ਬਾਈ, ਮੇਰੇ ਬਾਰੇ ਕੀ ਸੋਚੇਗਾ? ਤੂੰ ਤਾਂ ਆਪ ਚੁੱਲ੍ਹੇ 'ਚ ਫੂਕਾਂ ਮਾਰੀ ਜਾਨਾਗਾ।
ਫੜਾ ਦੇ 50 ਰੁਪਏ, 100 ਤਾਂ ਬਣੂ।
ਐਵੇਂ ਲੱਗਦਾ ਸਰ ਮੰਨ ਜਾਣਗੇ।
ਇੱਕ ਅੱਧੀ ਵਾਰ ਆਪਾਂ ਗੇੜਾ ਹੋਰ ਮਾਰ ਲਿਆ ਤਾਂ ਗੱਲ ਬਣ ਜੂ।
ਤੈਨੂੰ ਮੈਂ ਬੱਬੀ ਸਰਪੰਚ ਅੱਗੇ ਕੋਠੀ ਬਣਾ ਕੇ ਦਊਂਗਾ, ਟੈਨਸ਼ਨ ਨਾ ਲਿਆ ਕਰ ਬਾਹਲੀ।
ਬਰੋਲੇ ਬਣੇ ਹੋਏ ਢਿੱਡ 'ਚ।
ਹੋਰ ਢਿੱਡ 'ਚ ਬਰੋਲੇ ਬਣੇ ਪਏ ਨੇ।
ਹੁਣ ਸੱਸੇ ਕੱਢੇ ਉਸ।
ਹੋਰ।
ਲੈ, ਨਵੇਂ ਤੋਂ ਨਵੇਂ ਬ੍ਰਾਂਡ ਲਿਆ ਲਿਆ ਰੱਖਦਾ, ਕਿਤੇ ਲੋਰਾਂ ਕਿਤੇ ਉਹ ਕੱਲੇ ਕੱਲੇ ਦੇ ਹੀ ਨੇ ਜਿੰਨੇ ਹੈਗੇ ਨੇ। ਧੋਈ ਜਾਵਾਂ, ਮੈਂ ਤਾਂ ਫਰੀ ਦੀ ਨੌਕਰ ਲੱਗੀ ਹੋਈ ਐ ਇਸ ਘਰ ਵਿੱਚ। ਲੈ, ਕੱਲੇ ਉਸੇ ਦੇ ਕੱਪੜੇ ਆ, ਮੇਰੇ ਤਾਂ ਸਾਰੇ ਦੋ ਸੂਟ ਨੇ।
ਕੀ ਹੋ ਗਿਆ? ਤੂੰ ਬੁੜਬੁੜ ਲੱਗੀ ਆ?
ਕੀ ਦੇਖਦਾ? ਚੋਰੀਆਂ ਸੁਣੀ ਚੱਲ ਪਿੱਛੇ ਖੜ ਕੇ ਮੇਰੀਆਂ ਗੱਲਾਂ।
ਚੋਰੀਆਂ ਕਾਹਨੂੰ? ਮੈਂ ਤਾਂ ਕੰਮ ਨਿਬੇੜ ਕੇ ਹੱਥ ਧੋਣ ਆਇਆ ਸੀਗਾ, ਮੈਨੂੰ ਤੇਰੀ ਬੁੜਬੁੜ ਸੁਣ ਗਈ।
ਮੈਂ ਤਾਂ ਕਾਹਦੀ ਬੁੜਬੁੜ ਕਰਦੀ ਸੀ, ਮੈਂ ਤਾਂ ਐਂ ਕਹਿੰਦੀ ਸੀਗੀ ਜੀ, ਮੈਂ ਤਾਂ ਦੇਖੋ ਤਿਆਰ ਵੀ ਆ, ਘਰ ਦੇ ਕੰਮ ਵੀ ਮੈਂ ਸਾਰੇ ਨਿਮੇੜ ਤੇ, ਬਸ ਆ ਉਹਦੇ ਦੋ ਕੁ ਪੈਂਟਾਂ ਰਹਿ ਗਈਆਂ ਧੋਣ ਵਾਲੀਆਂ, ਤੇ ਮੇਰੀ ਭੈਣ ਕੋਲੇ ਚੱਲ ਕੇ ਆਈਏ ਆਪਾਂ।
ਅੱਛਾ, ਤਾਂ ਹੀ ਤਿਆਰ ਹੋਈ ਫਿਰਦੀ ਆ। ਮੈਂ ਵੀ ਆਖਿਆ ਅੱਜ ਕਿਵੇਂ ਛੇਤੀ ਕੰਮ ਨਿਬੇੜ ਲਏ, ਅੱਗੇ ਤਾਂ 12 ਵਜੇ ਤੱਕ ਜੁੜਲ ਜੁੜਲ ਕਰੀ ਜਾਂਦੀ ਰਹਿੰਦੀ ਆ, ਇੱਥੇ ਹੀ ਸਾਰਾ ਦਿਨ ਹੱਥ ਪੈਰ ਜੇ ਮਾਰੀ ਜਾਂਦੀ ਰਹਿੰਦੀ ਆ, ਤਾਂ ਹੀ ਅੱਜ ਸੁਨੇਹਾ ਨਿਬੇੜ ਲਿਆ। ਭੈਣ ਦਾ ਬੜਾ ਖਿਆਲ ਰੱਖਦੀ ਆ ਤੂੰ।
ਲੈ, ਸੁੱਖ ਨਾਲ ਮੇਰੀ ਛੋਟੀ ਭੈਣ ਆ, ਪਰੀਆਂ ਵਰਗੀ ਐ, ਖਿਆਲ ਕਿਉਂ ਨਾ ਹੋਵੇ? ਜਾਣਾ ਉਹਨੂੰ ਮਿਲ ਕੇ ਆਉਣਾ, ਮੈਂ ਤਾਂ ਬੜਾ ਹੀ ਜੀ ਕਰੀ ਜਾਂਦਾ ਮੈਂ।
ਅੱਛਾ, ਤੇਰੀ ਭੈਣ ਭੈਣ ਹੋ ਗਈ, ਮੇਰਾ ਭਾਈ ਭਾਈ ਨਹੀਂ ਹੈਗਾ ਹੈ? ਦੇਖ ਉਹਦੇ ਕੱਪੜੇ ਕਿਵੇਂ ਚਲਾ ਚਲਾ ਮਾਰਦੀ ਸੀ, ਕਿਵੇਂ ਰੋਂਦੀ ਸੀ ਉਹਦੇ ਕੱਪੜੇ ਦੇ ਨਾਂ ਤੇ ਵੀ ਮੈਨੂੰ ਰੋਜ਼ ਧੋਣੇ ਪੈਂਦੇ ਨੇਗੇ। ਮੇਰੇ ਭਾਈ ਬਾਰੇ ਵੀ ਕਦੇ ਸੋਚ ਲੈ।
ਕੀ ਨਹੀਂ ਸੋਚਦੀ ਤੇਰੇ ਭਾਈ ਬਾਰੇ ਹੈ? ਸਵੇਰੇ ਉੱਠਣ ਸਾਰ ਨਿਕਲ ਜਾਂਦਾਗਾ, ਚੰਗੀਆਂ ਚੋਖੀਆਂ ਚਾਹਾਂ ਪੀਂਦਾ, ਚੰਗੇ ਸੀਸਿਆਂ ਮੂਹਰੇ ਖੜ ਕੇ ਬੋਦੀਆਂ ਸ਼ਿੰਗਾਰ ਲੈਂਦਾ ਹੈ, ਚੰਗੇ ਕੱਪੜੇ ਪਾਉਂਦਾਗਾ, ਮੰਦਾ ਬੋਲਦਾ, ਲਾਹ ਲਾਹ ਕੱਪੜੇ ਸਿੱਟਦਾ, ਕਦੇ ਕੋਈ ਕੱਪੜਾ ਪਹਿਨਦਾ, ਉਹ ਤੇ ਕੋਈ ਕੱਪੜੇ ਵੀ ਨਹੀਂ ਪਸੰਦ ਆਉਂਦੇ।
ਤੂੰ ਕੱਪੜੇ ਧੋਂਦੀ ਉਹਦੇ ਔਖੀ ਹੁੰਦੀ ਆ, ਐ ਨਹੀਂ ਦੇਖਦੀ ਵੀ ਉਹ 10 ਮੱਝਾਂ ਸਾਂਭ ਕੇ ਲਿਆਉਂਦਾ, ਸਾਰਾ ਦਿਨ ਮਗਰ ਫਿਰਦਾ ਰਹਿੰਦਾ ਉੱਥੇ, ਬਿਰ ਬਿਰ ਕਰਦਾ, ਧੁੱਪੇ ਮੱਚਦਾਗਾ।
ਤੈਨੂੰ ਹੀ ਲੱਗਦਾ, ਕਿਤੇ ਤਾਂ ਲੋਰਾਂ ਟੀ-ਸ਼ਰਟਾਂ ਪਾ ਕੇ ਨਿਕਲਦਾ, ਕਦੇ ਚਾਦਰੇ ਪਾ ਪਾ ਨਿਕਲਦਾ। ਮੈਨੂੰ ਤਾਂ ਉਹਦਾ ਭੇਤ ਨਹੀਂ ਆਉਂਦਾ ਵੀ ਉਹ ਬੰਦਾ ਹੈ ਕਿਹੇ ਜਿਹਾ।
ਉਹ ਬੰਦਾ ਨਹੀਂ, ਸੜੇ ਬੰਦਿਆਂ ਦੀ ਤਾਂ ਆਦਤ ਹੀ ਹੁੰਦੀ ਆ, ਉਹ ਤਾਂ ਮਸਤ ਮਲੰਗ ਹੁੰਦੇ ਨੇ। ਪਰ ਹੁਣ ਆਪਾਂ ਉਹਨੂੰ ਛੜਾ ਨਹੀਂ ਰਹਿਣ ਦੇਣਾ, ਠੀਕ ਆ? ਹੁਣ ਆਪਾਂ ਉਹਦੇ ਬਾਰੇ ਵੀ ਸੋਚਣਾ।
ਬਥੇਰਾ ਸੋਚਦੀ ਆ, ਹੁਣ ਹੋਰ ਉਹਦੇ ਬਾਰੇ ਕੀ ਸੋਚ ਲਾ? ਚੰਗਾ ਚੋਖਾ ਖਾਣ ਨੂੰ ਮਿਲਦਾ, ਚੰਗੇ ਧੋਤੇ ਕੱਪੜੇ ਮਿਲਦੇ ਆ, ਜੋ ਦੋ ਮੱਝਾਂ ਨੂੰ ਕੱਖ ਕੰਡਾ ਪਾਲਦਾ, ਬਾਹਰ ਵੀ ਆਪਦੀ ਐਸ਼ ਕਰਨ ਨਿਕਲਦਾ, ਕੰਮ ਨੂੰ ਨਹੀਂ ਨਿਕਲਦਾ ਉਹ।
ਹਾਏ ਓਏ, ਉਹ ਤੂੰ ਕਿਹੜੀ ਸੋਚਾਂ ਕਹਿਨੀ ਆ? ਮੈਂ ਕਿੱਧਰ ਲੈ ਕੇ ਜਾਣਾ ਗੱਲ, ਆਪ ਕਿੱਧਰ ਜਾਂਦੀ ਆ? ਮੈਂ ਤਾਂ ਉਹਦੇ ਵਿਆਹ ਬਾਰੇ ਕਹਿਣਾ ਵੀ ਉਹਦੇ ਵਿਆਹ ਬਾਰੇ ਸੋਚ ਕੁਛ।
ਉਹਨੂੰ ਕੌਣ ਦੇਊ? ਕਿਸੇ ਨੇ ਆਪਦੀ ਧੀ ਡੋਬਣੀ ਉਹ ਸੜੇ ਹੋਏ ਬੰਦੇ ਨੂੰ ਦੇ ਕੇ?
ਨਾ ਮੈਨੂੰ ਐਂ ਦੱਸ, ਤੂੰ ਸਾਡੇ ਘਰੇ ਆ ਕੇ ਤੂੰ ਕਿੰਨਾ ਕੁ ਡੁੱਬ ਗਈ? ਰਾਜ ਕਰਦੀ ਆ ਕੱਲੀ, ਚੰਗਾ ਚੋਖਾ ਖਾਨੀ ਆ, ਚੰਗਾ ਚੋਖਾ ਪਹਿਨਦੀ ਆ, ਤੈਨੂੰ ਕੀ ਘਾਟ ਆ ਸਾਡੇ ਘਰੇ ਵੀ ਉਹਨੂੰ ਘਾਟ ਰਹਿ ਜੂਗੀ?
ਹਾਂ, ਕੀ ਅੰਤ ਆ ਤੇਰੇ ਘਰੇ ਰਾਜ ਕਰਨ ਦਾ? ਹੁਣ ਗੋਲੀਆਂ ਵਾਂਗੂ ਸਾਰਾ ਦਿਨ ਤਾਂ ਤੁਹਾਡੇ ਭਾਈਆਂ ਦੇ ਥੱਲੇ ਕੰਮ ਕਰਦੀ ਰਹਿਨੀ ਆ। ਕਦੇ ਤੁਹਾਡਾ ਲੰਗਰ ਥੱਪਦੇ, ਕਦੇ ਤੁਹਾਡੇ ਝਾੜੂ ਪੋਚੇ ਕਰਦੇ, ਕਦੇ ਤੁਹਾਡੇ ਖੱਫਣ ਧੋਦੇ ਹੈ। ਮੈਥੋਂ ਨਹੀਂ ਹੁੰਦਾ। ਜੇ ਮੈਂ ਹਾਈ ਰਾਜ ਆ, ਇਹੋ ਜਿਹਾ ਰਾਜ ਤਾਂ ਰੱਬ ਕਿਸੇ ਨੂੰ ਨਾ ਦੇਵੇ। ਆ ਜਿਹੜੇ ਦੋ ਛੜੇ ਹੋਏ ਮਿਲੇ ਮੈਨੂੰ ਬੰਦੇ, ਇਹ ਤੁਹਾਡੇ ਦੋਹਾਂ 'ਚ ਇੱਕ ਵੀ ਚੱਜ ਦਾ ਹੁੰਦਾ, ਮੈਂ ਤਾਂ ਵੀ ਰਾਜ ਕਰ ਲੈਂਦੀ।
ਚੱਲ ਠੀਕ ਆ, ਚਾਹ ਕਰ ਲੈ ਘੁੱਟ, ਸਿਰ ਦੁਖਣ ਲਾਤਾ ਲੱਗੀ ਆ ਬਕ ਬਕ ਕਰਨ।
ਬਸ ਆਹੀ ਕੁਛ ਰਹਿੰਦਾ ਹੈ। ਕਦੇ ਤੁਹਾਨੂੰ ਲੰਗਰ ਥੱਪ ਥੱਪ ਖਵਾ ਦਿਆਂ, ਕਦੇ ਤੁਹਾਨੂੰ ਮੈਂ ਚਾਹਾਂ ਕਰ ਦਿਆਂ। ਚੁੱਪ ਕਰਕੇ ਤਿਆਰ ਹੋ ਜਾ, ਮੈਂ ਉਹਦੀ ਭੈਣ ਕੋਲੇ ਜਾਣਾ। ਮੈਥੋਂ ਨਹੀਂ ਤੇਰਾ ਬਾਲਣ ਫੂਕਣ ਹੁੰਦਾ। ਚਾਹ ਤਾਂ ਮਿਲੂਗੀ ਜੇ ਨਾਲ ਤੁਰੇਗਾ।
ਲੈ ਵੀ ਭੋਲਿਆ, ਪੂਰਾ ਗੱਗੂ ਗਿੱਲ ਲੱਗਦਾ ਜਮਾ। ਲੈ ਵੀ ਜਾ ਕੇ ਘਰੇ ਭਾਬੀ ਤੋਂ ਕਾਲਾ ਟਿੱਕਾ ਲਵਾਉਣਾ, ਨਜ਼ਰ ਹੀ ਨਾ ਲੱਗ ਜਿੱਥੇ ਕਿਸੇ ਦੀ। ਜੇ ਕਿਤੇ ਭੋਲਿਆ ਵਿਆਹ ਦੀ ਗੱਲ ਬਣ ਜੇ ਨਾ, ਸਿਰਾ ਹੀ ਲੱਗ ਜੂ। ਕਰਦੇ ਆ ਵੱਡੇ ਬਾਈ ਨਾਲ ਗੱਲ ਜਾ ਕੇ। ਸੜਿਆਂ ਦੀ ਲੋਹ ਬਰੀ। ਕੀ ਹਾਲ ਆ ਵੱਡੇ ਬਾਈ?
ਠੀਕ ਆ ਭੋਲੇ, ਕਿੱਧਰੋਂ ਆਇਆ ਭੋਲੇ ਨਾਲੇ ਹੁਣ ਤੂੰ?
ਪਿੰਡ 'ਚ ਗੇੜਾ ਦੇ ਕੇ ਆਇਆ ਬਾਈ।
ਓਏ ਗੇੜੇ ਗੂੜੇ ਨਾ ਦਿਆ ਕਰ, ਕੰਮ ਕਰਿਆ ਕਰ ਕੰਮ ਬੰਦਿਆਂ ਵਾਲੇ ਨਾਲੇ।
ਨਾ ਕੋਈ ਗੱਲ ਨਹੀਂ ਬਾਈ।
ਨਾਲੇ ਆਹ ਕੀ ਤੂੰ ਭੇਸ ਜਿਹਾ ਬਣਾਈ ਫਿਰਦਾ?
ਇਹਦਾ ਬਾਈ ਗੱਗੂ ਗਿੱਲ ਹੀ ਲੱਗਦਾ, ਸਾਰਾ ਪਿੰਡ ਦੇਖਦਾ ਮੈਨੂੰ ਜਦੋਂ ਲੰਘਦਾ ਮੈਂ ਪਿੰਡ ਵਿੱਚ ਦੀ।
ਓਏ ਗੱਗੂ ਗਿੱਲ ਤਾਂ ਠੀਕ ਆ, ਪਰ ਤੇਰੀ ਆ ਚਾਦਰੇ ਪਾਉਣ ਦੀ ਕੋਈ ਉਮਰ? ਹਜੇ ਤਾਂ ਤੂੰ ਨੌਜਵਾਨ ਆ, ਵਧੀਆ ਟੀ-ਸ਼ਰਟ ਲੋਅਰ ਵਗੈਰਾ ਪਾ ਕੇ ਰੱਖਿਆ ਕਰ।
ਨਾ ਕੋਈ ਗੱਲ ਨਹੀਂ ਵੱਡੇ ਬਾਈ, ਤੇਰੀ ਗੱਲ ਮੰਨ ਲੈਂਦੇ ਆ।
ਨਾਲੇ ਆ ਜਿਹੜੀ ਤੂੰ ਸੜਿਆਂ ਸੁੜਿਆਂ ਵਾਲੀ ਗੱਲ ਕਰਦਾ ਨਾ, ਹੁਣ ਤੈਨੂੰ ਛੜਾ ਨਹੀਂ ਰਹਿਣ ਦਿੰਦੇ। ਉਹ ਕਰੀ ਜਾਂਦੇ ਤੇਰੇ ਵਿਆਹ ਦੀ ਗੱਲ।
ਅੱਛਾ ਬਾਈ।
ਹਾਂ।
ਇਹੀ ਗੱਲ ਤਾਂ ਵੱਡੇ ਬਾਈ ਮੈਂ ਕਰਨੀ ਸੀ ਤੇਰੇ ਨਾਲ ਵਿਆਹ ਦੀ, ਸੰਗਦੇ ਸੰਗਦੇ ਨੇ ਰਹਿ ਗਈ ਬਸ ਗੱਲ ਵਿੱਚ ਹੀ।
ਗੱਲ ਚਲਾਈ ਬੈਠੇ ਆ।
ਬਾਈ ਮੇਰੇ ਬਾਰੇ ਕੀ ਸੋਚੇਗਾ? ਤੂੰ ਤਾਂ ਆਪ ਚੁੱਲ੍ਹੇ 'ਚ ਫੂਕਾਂ ਮਾਰੀ ਜਾਨਾਗਾ।
ਉਹ ਭੋਲਿਆ ਗੱਲ ਸੁਣ, ਇਹ ਤਾਂ ਕਬੀਲਦਾਰੀ ਆ, ਸਾਰਾ ਕੁਝ ਹੀ ਕਰਨਾ ਪੈਂਦਾ ਬੰਦੇ ਨੂੰ ਹੈ। ਕਦੇ ਬੁੜੀਆਂ ਢਿੱਲੀਆਂ ਮੱਠੀਆਂ ਹੁੰਦੀਆਂ, ਰੋਟੀ ਵੀ ਲਾਉਣੀ ਪੈ ਜਾਂਦੀ ਆ। ਵਿਆਹ ਇੱਕ ਹੋਰ ਚੀਜ਼ ਆ, ਕੰਮ ਤਾਂ ਬੰਦੇ ਨੇ ਕਰਨੇ ਹੀ ਕਰਨੇ ਨੇ। ਉਹ ਚੱਲ ਬਾਹਲੀਆਂ ਗੱਲਾਂ ਜੀਆਂ ਨਾ ਮਾਰ, ਚਾਹ ਪੀ ਲੈ ਘੁੱਟ, ਮੱਝਾਂ ਨੂੰ ਲੈ ਜਾ ਛੱਪੜ ਤੇ ਨਵਾ ਲਿਆ।
ਠੀਕ ਆ ਵੱਡੇ ਬਾਈ, ਮੱਝਾਂ ਨਵਾ ਲਿਆਉਣਾਗਾ ਮੈਂ, ਨਾਲੇ ਮੈਂ ਆਪ ਨਹਾ ਲੂੰਗਾ, ਹਫ਼ਤਾ ਹੋ ਗਿਆ ਨਹਾਤਾ ਨਹੀਂ ਹੈਗਾ।
ਸਰ, ਸੀਮਾ ਭੈਣ ਨੇ ਆਹੀ ਘਰ ਦੱਸਿਆ ਸੀ ਲੱਗਦਾ।
ਆ।
ਹਾਂ, ਆਹੀ ਘਰ ਦੱਸਿਆ ਸੀ ਉਹਨਾਂ ਨੇ।
ਚਲੋ ਫਿਰ।
ਹਾਏ ਰੱਬਾ, ਪੈਰ ਦੁਖਣ ਲੱਗ ਗਏ। ਨੀ ਮੈਂ ਭਾਏ ਭਾਏ ਘਰ ਦਾ ਕੰਮ ਨਿਬੇੜਿਆ ਵੀ ਮੈਂ ਆਪਦੀ ਭੈਣ ਨੂੰ ਮਿਲ ਕੇ ਆਊਂ। ਨੀ ਭੌਂਦੂ ਜਾ, ਮੈਂ ਨਹੀਂ ਜਾਂਦਾ ਤੇਰੀ ਭੈਣ ਕੋਲੇ। ਮੇਰਾ ਭਾਈ ਭਾਈ ਹੈ, ਤੇਰੀ ਭੈਣ ਭੈਣ ਲੱਗ ਗਿਆ ਹੋਰ ਹੀ ਕੋਈ ਲੱਛਣ ਜੇ ਕਰਨ। ਆਕੜ ਚਾ ਕੇ ਆਪ ਹੀ ਚਾਹ ਕਰਕੇ ਪੀਤੀ ਆ, ਪੀ ਲਾ। ਲੰਗਰ ਵੀ ਆਪ ਪਕਾ ਕੇ ਖਾ ਲਿਆ ਕਰੋ। ਕਿਹੜੇ ਹੋ ਭਾਈ? ਕੌਣ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅਸੀਂ ਜੀ ਸਰਲ ਕੰਪਨੀ ਤੋਂ ਆਏ ਹਾਂ ਜੀ।
ਨੀ ਭੈਣੇ, ਜਿੱਥੋਂ ਮਰਜ਼ੀ ਆਈ ਆ ਤੂੰ, ਹੈ ਸਿਖਰ ਦੁਪਹਿਰੇ ਤਾਂ ਦੇਖ ਲਿਆ ਕਰੋ, ਚੱਕਦੇ ਹੋ ਮੂੰਹ ਅਗਲੇ ਦੇ ਘਰੇ ਵੜ ਜਾਂਦੇ, ਅਗਲਾ ਕੋਈ ਸੁੱਤਾ ਪਿਆ ਹੁੰਦਾ, ਕੋਈ ਬੈਠਾ ਹੁੰਦਾ।
ਨਹੀਂ ਨਹੀਂ ਨਹੀਂ, ਅਸੀਂ ਸਰਲ ਕੰਪਨੀ ਤੋਂ ਆਏ ਸੀ ਅਸੀਂ।
ਨਹੀਂ ਤੇਰੇ ਵਰਗੀਆਂ ਫੀਤੇ ਜੇ ਪਾ ਕੇ ਦਿਨ ਚ ਦੋ ਦੋ ਤਿੰਨ ਤਿੰਨ ਆ ਜਾਂਦੀਆਂ ਨੇ ਮੇਰੇ ਘਰੇ। ਕਿਤੇ ਕਹਿ ਦੇਣਗੀਆਂ ਜੀ ਆਹ ਸ਼ੈਂਪੂ ਲੈ ਲਓ ਜੀ ਸਾਥੋਂ, ਆਹ ਦਵਾਈ ਲੈ ਲਓ ਜੀ ਸਾਥੋਂ, ਮੱਛਰ ਮਾਰਨ ਵਾਲੀ ਲੈ ਲਓ। ਅਸੀਂ ਤਾਂ ਕੋਈ ਦਵਾਈ ਨਹੀਂ ਲੈਣੀ, ਕੁਛ ਨਹੀਂ ਲੈਣਾ ਭਾਈ, ਜਾਓ।
ਨਹੀਂ ਜੀ, ਦਵਾਈ ਨਹੀਂ ਵੇਚਦੇ।
ਅਸੀਂ ਦਵਾਈ ਨਹੀਂ ਵੇਚਦੇ ਜੀ, ਅਸੀਂ ਤਾਂ ਘਰ ਘਰ ਜਾ ਕੇ ਲੋਕਾਂ ਨੂੰ ਇਹ ਸਮਝਾਉਣੇ ਆ ਵੀ ਜਿਹੜੇ ਤੁਸੀਂ ਤੁਹਾਡੇ ਬੇਰੋਜ਼ਗਾਰ ਨੇ ਜਾਂ ਤੁਹਾਡੇ ਤੋਂ ਕੰਮ ਨਹੀਂ ਹੁੰਦਾ, ਅਸੀਂ ਉਹਨਾਂ ਨੂੰ ਕੰਮ ਵੀ ਦਿੰਨੇ ਆ ਤੇ ਉਹਨਾਂ ਦਾ ਪੈਸਾ ਵੀ ਡਬਲ ਹੁੰਦਾ।
ਅੱਛਾ ਬਹਿ ਜਾਓ। ਪੈਸਾ ਡਬਲ?
ਹਾਂਜੀ, ਪੈਸਾ ਡਬਲ ਹੁੰਦਾ। ਅਸੀਂ 15 ਦਿਨਾਂ ਦੇ ਵਿੱਚ ਵਿੱਚ ਅਸੀਂ ਬੰਦੇ ਦੇ ਪੈਸੇ ਡਬਲ ਕਰਕੇ ਦਿੰਨੇ ਆ।
ਤੁਹਾਨੂੰ ਕੀ ਫਾਇਦਾ, ਤੁਸੀਂ ਕਿਉਂ ਕਰਕੇ ਦਿੰਦੇ ਹੋ? ਤੁਹਾਡੇ ਪਿਓ ਦੇ ਨੇ?
ਇਹਦੇ 'ਚ ਸਾਡੀ ਕੰਪਨੀ ਦੀ ਟੀਆਰਪੀ ਵੱਧਦੀ ਹੈ ਜੀ।
ਕੀ ਵੱਧਦੀ ਐ?
ਟੀਆਰਪੀ।
ਉਹ ਕੀ ਹੁੰਦੀ ਆ?
ਟੀਆਰਪੀ ਜਾਣੀ ਕਿ ਜਿਵੇਂ ਆਪਾਂ ਕਹਿ ਦਿੰਨੇ ਆ, ਆਪਾਂ ਕੋਈ ਬਿਜ਼ਨਸ ਸ਼ੁਰੂ ਕਰਦੇ ਆ ਤਾਂ ਉਹਦੇ ਵਿੱਚ ਜਿਹੜਾ ਪ੍ਰੋਫਿਟ ਤੇ ਹੁੰਦਾ ਹੈਗਾ, ਉਹਨੂੰ ਟੀਆਰਪੀ ਕਹਿ ਦਿੰਦੇ ਨੇ।
ਹਾਂ, ਅੱਛਾ, ਪਰ ਸਾਡੇ ਤਾਂ ਕੋਈ ਭਾਈ ਬਿਜ਼ਨਸ ਜੇ ਬੁਸਨਸ ਜੇ ਕੁਛ ਨਹੀਂ ਚੱਲਦਾ ਹੈਗਾ।
ਹਾਂਜੀ,
ਸਾਡੇ ਤਾਂ ਚਾਰ ਮੱਝਾਂ ਰੱਖੀਆਂ ਨੇ, ਗੋਹਾ ਸਿੱਟੀ ਦਾ, ਧਾਰਾਂ ਕੱਢੀ ਦੀਆਂ, ਡੇਅਰੀ ਚ ਪਾਈ ਦਾ ਤੇ 15 ਦਿਨਾਂ ਤੋਂ ਪੈਸੇ ਫੜ ਲਈਦੇ ਆ।
ਇਹੀ ਤਾਂ ਫਿਰ ਤੁਹਾਨੂੰ ਫਾਇਦਾ ਹੋਣਾ ਚਾਰ ਮੱਝਾਂ ਤੋਂ ਹੀ। ਤੁਸੀਂ ਚਾਰ ਮੱਝਾਂ ਤੇ ਲੋਨ ਕਰਵਾ ਕੇ ਸਾਡੀ ਕੰਪਨੀ ਨੂੰ ਪੈਸੇ ਦਿਓ, ਅਸੀਂ ਡਬਲ ਕਰਕੇ ਦਿੰਨੇ ਆ।
ਆ ਲੋਨ ਹੋ ਜੂ ਮੱਝਾਂ ਤੇ ਵੀ?
ਹਾਂ, ਹੋ ਜਾਊਗਾ ਜੀ।
ਪਰ ਭਾਈ ਨਾ ਆ ਤੁਹਾਡਾ ਅੰਕਲ ਜਿਹੜਾ ਬਾਈ ਤੁਹਾਡਾ, ਕੀ ਤੁਹਾਡਾ ਤਾਂ ਕੀ ਲੱਗਣਾ ਸੀ। ਮੇਰੀ ਗੱਲ ਸੁਣੋ, ਉਹ ਨਹੀਂ ਮੰਨਣਾ। ਜੇ ਇੱਥੇ ਆ ਗਿਆ ਤੁਹਾਡੀ ਲਾਹ ਪਾ ਕਰ ਦੋ। ਮੈਂ ਤਾਂ ਹਜੇ ਫੇਰ ਵੀ ਘੱਟ ਬੋਲਦੀ ਆ।
ਫਿਰ ਵੀ ਇੱਕ ਵਾਰੀ ਪੁੱਛ ਲਓ ਜੀ ਕੀ ਕਹਿੰਦੇ ਆ ਉਹ।
ਆ ਸੁਣਦੇ ਨੀ ਮੈਂ ਕਿੱਥੇ ਮਰ ਗਿਆ? ਆ ਜਾ, ਨਿਕਲਿਆ ਕਰ ਬਾਹਰ।
ਆਉਣਾ ਆਉਣਾ, ਆ ਗਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਜੈ ਖਾਣਾ ਮੱਛਰ ਪੈਰ ਖਾ ਗਿਆ।
ਹਾਂ ਦੱਸੋ ਕੀ ਹੋ ਗਿਆ?
ਆ ਭਾਈ ਆਇਆ ਆ, ਟੀਸੀ ਟੂਸੀ ਵਧਾ ਕੇ ਪੈਸੇ ਦੁੱਗਣੇ ਕਰਕੇ ਦਿੰਦਾ।
ਕਿਵੇਂ ਹੈ?
ਲੈ ਲਓ।
ਪੈਸੇ ਦੁੱਗਣੇ?
ਆਪਾਂ ਪੈਸੇ ਡਬਲ ਕਰਕੇ ਦਿੰਨੇ ਆ ਜੀ।
ਉਹ ਕਿਵੇਂ?
ਸਰਲ ਕੰਪਨੀ ਆਪਣੀ, ਉਹਦੇ ਵਿੱਚ ਜਿਵੇਂ ਤੁਸੀਂ ਇਨਵੈਸਟਮੈਂਟ ਕਰੋਗੇ ਤੁਹਾਡੇ ਪੈਸੇ ਡਬਲ ਹੋ ਕੇ ਆਉਣਗੇ।
ਨਾ ਨਾ ਭਾਈ, ਅਸੀਂ ਨਹੀਂ ਦੁੱਗਣੇ ਦੱਗਣੇ ਦੀ ਲੋੜ, ਅਸੀਂ ਤਾਂ ਆਪਦੇ ਹੱਥੀਂ ਮਿਹਨਤ ਕਰਦੇ ਹਾਂ।
ਜੇ ਮੰਨ ਲਾ ਮੈਂ ਤੈਨੂੰ 50 ਰੁਪਏ ਦਿੰਨੀ ਆ, ਤੂੰ ਮੈਨੂੰ 100 ਦੇਵੇਂਗਾ?
ਉਹ ਹੋਣਗੇ, ਡਬਲ ਹੋਣਗੇ, 100 ਮਿਲੂਗਾ ਤੁਹਾਨੂੰ।
ਫੜਾ ਦੇ 50 ਰੁਪਏ, 100 ਤਾਂ ਬਣੂ।
ਐਂ ਨਹੀਂ ਬਣਦੇ ਜੀ ਜਿਵੇਂ ਤੁਸੀਂ ਕਹਿੰਦੇ ਹੋ।
No, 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 no.
ਪਹਿਲਾਂ ਤੁਹਾਡੇ ਡਾਕੂਮੈਂਟ ਲੱਗਣਗੇ, ਤੁਹਾਡੇ ਫਾਰਮ ਭਰੇ ਜਾਣਗੇ, ਕੰਪਨੀ ਕੋਲੇ ਤੁਹਾਡੇ ਪੈਸੇ ਜਾਣਗੇ, ਫੇਰ ਕਿਤੇ ਆ ਕੇ ਡਬਲ ਹੋਣਗੇ ਇਹ।
ਇਹ ਤਾਂ ਭਾਈ ਬਾਲਾ ਸਿਆਪਾ ਗਾ, ਕੁੱਤਖਾਨਾ ਜਿਹਾ ਲੱਗਦਾ ਮੈਨੂੰ ਤੇਰਾ।
ਹੋਰ ਆ ਤਾਂ ਜਾਬਾ ਲੈ, ਕਦੇ ਫਾਰਮ ਭਰ, ਕਦੇ ਫੋਟੋਆਂ ਲਾ, ਸੌ ਕੁਛ ਕਰਾਓਗੇ ਤੁਸੀਂ ਪਹਿਲਾਂ।
ਓ ਸਾਨੂੰ ਨੀ ਚਾਹੀਦੇ ਵੇ।
ਇਹ ਤਾਂ ਇੱਕ ਵਾਰੀ ਲੱਗਣਗੀਆਂ ਜੀ, ਇਹ ਕਿਹੜਾ ਵਾਰੀ-ਵਾਰੀ ਲੱਗਣੇ ਨੇ? ਪੈਸੇ ਤਾਂ ਤੁਹਾਡੇ ਵਾਰੀ-ਵਾਰੀ ਆਉਣਗੇ ਨਾ ਡਬਲ ਹੋ ਕੇ, ਇਹ ਤਾਂ ਸੋਚੋ ਤੁਸੀਂ। ਆ ਅਸੀਂ ਪਿਛਲੇ ਘਰ ਵਾਲਿਆਂ ਦਾ ਫਾਰਮ ਭਰਿਆ ਸੀ, ਉਹਨਾਂ ਨੂੰ ਗੱਡੀ ਮਿਲੀ ਆ ਫੋਰਚੂਨਰ।
ਨਾ ਨਾ ਬਾਈ, ਕੋਈ ਕਰਾਈ ਜਾਵੇ, ਅਸੀਂ ਨਹੀਂ ਕਰਾਉਣੇ।
ਇੱਕ ਵਾਰੀ ਸੋਚ ਲਓ ਜੀ,
ਅਸੀਂ ਤਾਂ ਮਸਾਂ ਜੋੜੇ ਨੇ ਪੈਸੇ ਉਹ ਪਸ਼ੂਆਂ ਦਾ ਦੁੱਧ ਪਾ ਪਾ ਕੇ।
ਕਿੰਨਾ ਕੁ ਟਾਈਮ ਪਾਈ ਜਾਓਗੇ? ਉਹਨਾਂ ਚੋਂ ਕੀ ਮਿਲਦਾ? 70 ਰੁਪਏ ਕਿਲੋ ਹੋਊਗਾ ਵੱਧ ਤੋਂ ਵੱਧ। ਇੱਧਰ ਤੁਸੀਂ 70 ਰੁਪਏ ਸਾਡੀ ਕੰਪਨੀ ਨੂੰ ਦਿਓ, ਤੁਹਾਡੇ ਡਬਲ ਹੋ ਕੇ ਤੁਹਾਨੂੰ ਨਾਲ ਦੀ ਨਾਲ ਮਿਲ ਜਾਣਗੇ।
ਨਾ ਨਾ, ਮੈਨੂੰ ਨਹੀਂ ਫਿੱਟ ਜੇ ਲੱਗਦੀ ਇਹਨਾਂ ਦੀ ਗੱਲ। ਨਾ ਫਿਰ ਤੁਸੀਂ ਸਾਨੂੰ ਸਿੱਧੇ ਹੀ ਪੈਸੇ ਦੇ ਦਿਓ।
ਹਾਂ
ਅਸੀਂ ਸਿੱਧੇ ਪੈਸੇ ਦੇ ਨਹੀਂ ਸਕਦੇ, ਇਹਦੇ ਵਿੱਚ ਸਾਡਾ ਵੀ ਲਾਸ ਹੈ। ਜਿਹੜੇ ਕੰਪਨੀ ਨੇ ਸਾਨੂੰ ਦੇਣੇ ਆ ਉਹ ਸਾਡੇ ਪੱਲੇ ਹੀ ਜਾਣਗੇ ਫਿਰ।
ਫਿਰ ਤੁਸੀਂ ਸਾਨੂੰ ਕਿਵੇਂ ਦਵੋਗੇ?
ਅਸੀਂ ਤੁਹਾਡੇ ਪ੍ਰੂਫ ਲਾਵਾਂਗੇ, ਤੁਹਾਡੇ ਫਾਰਮ ਲੱਗਣਗੇ ਬਕਾਇਦਾ, ਤੁਹਾਡਾ ਸਾਰਾ ਬਾਇਓਡਾਟਾ ਸਾਡੇ ਕੋਲੇ ਆਊਗਾ, ਤੁਹਾਡੇ ਬੈਂਕ ਖਾਤੇ ਲੱਗਣਗੇ, ਫੇਰ ਤੁਹਾਡੇ ਖਾਤੇ ਦੇ ਵਿੱਚ ਪੈਸੇ ਆਉਣਗੇ। ਇਹਦੇ ਵਿੱਚ ਤੁਹਾਡਾ ਫਾਇਦਾ ਇਹ ਹੈ ਜੀ, ਦੇਖੋ ਜਦੋਂ ਤੁਸੀਂ ਦੋ ਮੈਂਬਰ ਲਾਓਗੇ, ਠੀਕ ਹੈ, ਪਹਿਲਾਂ ਤਾਂ ਅਸੀਂ ਤੁਹਾਡਾ ਫਾਰਮ ਭਰਤਾ, ਤੁਹਾਡੇ ਥੱਲੇ ਦੋ ਮੈਂਬਰ ਆਉਣਗੇ, ਉਹਨਾਂ ਦੇ ਪੈਸੇ ਤੁਹਾਨੂੰ ਆਉਣਗੇ, ਉਹਨਾਂ ਦੇ ਥੱਲੇ ਦੋ ਮੈਂਬਰ ਆਉਣਗੇ, ਉਹਨਾਂ ਦੇ ਵੀ ਪੈਸੇ ਤੁਹਾਨੂੰ ਆਉਣਗੇ। ਜਿਵੇਂ ਹੁਣ ਤੁਸੀਂ ਸਾਨੂੰ ਲੱਖ ਰੁਪਇਆ ਦੇਤਾ, ਠੀਕ ਹੈ, ਉਹਦਾ ਅਸੀਂ 2 ਲੱਖ ਰੁਪਇਆ ਤੁਹਾਨੂੰ ਕਰਕੇ ਦਵਾਂਗੇ ਡਬਲ।
ਨਾ ਜੇ ਅਸੀਂ ਤੁਹਾਨੂੰ ਲੱਖ ਰੁਪਈਆ ਦਈਏ, ਤੁਸੀਂ ਕਿੰਨੇ ਦਿਨਾਂ ਬਾਅਦ ਫਿਰ ਸਾਨੂੰ ਦੋ ਦੁੱਗਣਾ ਕਰੋਗੇ?
ਹਾਂਜੀ, ਅਸੀਂ 15 ਦਿਨਾਂ ਬਾਅਦ ਤੁਹਾਨੂੰ ਤੁਹਾਡਾ 2 ਲੱਖ ਰੁਪਇਆ ਤੁਹਾਡੇ ਹੱਥ ਤੇ ਧਰ ਦਾਂਗੇ।
ਅੱਛਾ, ਤੁਹਾਡੇ ਕੋਲੇ ਕੀ ਸਬੂਤ ਹੈ?
ਹਾਂਜੀ, ਸਾਡੇ ਕੋਲੇ ਆਹ ਫਾਰਮ ਹੈਗੇ ਨੇ ਸਾਰੇ ਨੇ, ਆ ਜਿੰਨੇ ਵੀ ਤੁਹਾਡੇ ਪਿੰਡ ਦੇ ਵਿੱਚ ਅਸੀਂ ਕੀਤੇ ਆ ਸਾਰਿਆਂ ਦੇ ਨੇਗੇ, ਸਰਪੰਚਾਂ ਦੇ ਸਾਰੇ ਸਾਰੇ ਘਰ ਹੀ ਹੈਗੇ ਨੇ ਤੁਹਾਡੇ ਇੱਥੇ ਨੇ, ਜਿਹੜੇ ਨੇੜੇ ਨੇੜੇ ਨੇਗੇ। ਆ ਦੇਖੋ ਸਾਰਾ ਡਾਟਾ ਸਾਡੇ ਕੋਲੇ ਆ।
ਹਾਂ, ਉਹਦੀ ਫੋਟੋ ਨਹੀਂ ਹੈਗੀ।
ਹਾਂ, ਆਹ ਤਾਂ ਨੰਬਰਦਾਰਾਂ ਦੇ ਉਹਦੇ ਮੁੰਡੇ ਦੀ ਆ ਹਨਾ,
ਹਾਂ,
ਹਾਂ,
ਇਹਨਾਂ ਨੇ ਵੀ ਲਾਏ ਨੇ।
ਸਾਰਿਆਂ ਨੇ ਲਾਏ ਨੇ ਜੀ, ਤੁਹਾਡੇ ਸਰਪੰਚ, ਮੈਂਬਰ, ਨੰਬਰਦਾਰ।
ਨਾ ਚਲੋ ਉਹ ਤਾਂ ਗੱਲ ਠੀਕ ਆ, ਪਰ ਕੰਪਨੀ ਨੂੰ ਕੀ ਬਚਦਾ ਹੋਇਆ ਹੈ ਲੋਕਾਂ ਨੂੰ ਦੁੱਗਣੇ ਪੈਸੇ ਦੇ ਕੇ?
ਇਹੀ ਤਾਂ ਅਨਪੜ੍ਹ ਸੋਚ ਹੈਗੀ ਜਿਹੜੀ, ਇਹਨਾਂ ਨੂੰ ਇਹੀ ਤਾਂ ਪਤਾ ਨਹੀਂ ਜੀ। ਹੁਣ ਜਿਹੜੇ ਬੰਦੇ ਅਮੀਰ ਆ ਉਹ ਹੋਰ ਅਮੀਰ ਕਿਉਂ ਹੋ ਰਹੇ ਆ, ਜਿਹੜੇ ਬੰਦੇ ਗਰੀਬ ਆ ਉਹ ਹੋਰ ਗਰੀਬ ਕਿਉਂ ਹੋ ਰਹੇ ਆ? ਇਹੀ ਕਰਕੇ। ਦੇਖੋ ਵੀ ਜਿਹੜੀ ਸਰਕਾਰ ਹੈ, ਇਹਨਾਂ ਨੇ ਇੱਕ ਮੁਹਿੰਮ ਚਲਾਇਆ ਹੈਗਾ ਵੀ ਜਿੰਨੇ ਵੀ ਆਪਣੇ ਗਰੀਬ ਘਰ ਦੇ ਆ ਜਾਂ ਕੁਝ ਵੀ ਹੈ, ਇਹਨਾਂ ਨੂੰ ਆਪਾਂ ਅਮੀਰ ਕਰਨਾ। ਉਹ ਕਿਵੇਂ ਕਰਨਾ? ਵੀ ਜਿਵੇਂ ਹੁਣ ਆ ਸਾਡੀ ਕੰਪਨੀ ਆ ਗਈ, ਸ਼ੇਅਰ ਮਾਰਕੀਟ ਵਾਲੀ ਆ ਗਈ, ਠੀਕ ਹੈ ਜੀ, ਜਿਵੇਂ ਇਹਦੇ ਵਿੱਚ ਪੈਸਾ ਤੁਸੀਂ ਲਾਓਗੇ, ਅਸੀਂ ਤੁਹਾਨੂੰ ਡਬਲ ਕਰਕੇ ਦੇਵਾਂਗੇ। ਇਹਦਾ ਜਿਹੜਾ ਮੇਨ ਮਕਸਦ ਆ ਇਹ ਇਹੀ ਹੈ
ਵੀ ਸਾਰਿਆਂ ਨੂੰ ਅਮੀਰ ਕਰ ਦੇਣਗੇ।
ਮੈਂ
ਸਾਰਿਆਂ ਨੂੰ ਜੀ।
ਵੇ ਮੈਨੂੰ ਤਾਂ ਲੱਗਦਾ ਨੰਬਰਦਾਰਾਂ ਦੇ ਆਪਾਂ ਕਹਿੰਦੇ ਵੀ ਇਹਨਾਂ ਦੇ ਕਿੱਥੋਂ ਹਨਾ ਰੱਬ ਪੈਸੇ ਸਿੱਟਦਾ, ਕਿੱਥੋਂ ਇੰਨਾ ਪੈਸਾ ਆਉਂਦਾ, ਇਹ ਐਂ ਐਂ ਪਾਉਂਦੇ
ਹਾਂ, ਤਾਂ ਹੀ ਉਹ ਸਰਪੰਚ ਐਡੀ ਵੱਡੀ ਕੋਠੀ ਪਾਈ ਬੈਠੇ ਨੇ ਹਨਾ।
ਆ ਪਿਛਲੇ ਹਫਤੇ ਨੰਬਰਦਾਰ ਨੂੰ ਗੱਡੀ ਮਿਲੀ ਹੈ ਜੀ।
ਹੋਣਗੇ। ਕੀ ਸੋਚਦੇ ਹੋਣਾ
ਸੋਚਣਾ ਕੀ ਆ, ਨਾ ਨਾ ਮੈਂ ਨਹੀਂ ਪੈਸੇ ਲਾਉਂਦਾ, ਮੈਂ ਤਾਂ ਉਹ ਸਾਰੇ ਪੈਸੇ ਭੋਲੇ ਦੇ ਵਿਆਹ ਵਾਸਤੇ ਰੱਖੇ ਨੇ।
ਬੱਚੇ ਭੋਲੇ ਦੇ ਵਿਆਹ ਦੇ ਵਿਆਹ ਉਹ ਹੋ ਜੂ ਉਹਦਾ ਵਿਆਹ ਹੈਗੇ ਨੇ, ਦੇਖ ਲਾ ਲਾ ਕੇ।
ਨਹੀਂ ਨਹੀਂ, ਫਿਰ ਸੋਚਾਂਗੇ ਆਪਾਂ।
ਕਾਰਡ ਕੱਢ ਲਓ ਫਿਰ। ਕੀ ਸਲਾਹ ਕਰੀ ਜੀ ਫਿਰ ਤੁਸੀਂ?
ਹਜੇ ਸਾਡੀ ਬਾਈ ਕੋਈ ਸਲਾਹ ਨਹੀਂ ਗੀ, ਠੀਕ ਆ?
ਅੱਛਾ, ਆਹ ਲਓ ਸਾਡਾ ਕਾਰਡ, ਜੇ ਤੁਹਾਡਾ ਮਨ ਬਣਿਆ ਤਾਂ ਸਾਨੂੰ ਆਹ ਨੰਬਰ ਤੇ ਸੰਪਰਕ ਕਰ ਲਿਓ।
ਠੀਕ ਹੈ।
ਠੀਕ ਹੈ ਜੀ।
ਕੋਈ ਗੱਲ ਨਹੀਂ, ਜੇ ਸਾਡਾ ਮਨ ਹੋਊ ਤੁਹਾਨੂੰ ਫੋਨ ਕਰ ਲਾਂਗੇ।
ਹਾਂ, ਇੱਕ ਵਾਰੀ ਜਮਾ ਸੋਚ ਲਿਓ ਨਾ ਫਿਰ ਵੀ।
ਠੀਕ ਹੈ ਜੀ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਐਵੇਂ ਲੱਗਦਾ ਸਰ ਮੰਨ ਜਾਣਗੇ ਫਿਰ।
ਇੱਕ ਅੱਧੀ ਵਾਰ ਆਪਾਂ ਗੇੜਾ ਹੋਰ ਮਾਰ ਲਿਆ ਤਾਂ ਗੱਲ ਬਣ ਜਾਊ। ਹੁਣ
ਇੰਨਾ ਸੋਹਣਾ ਮੌਕਾ ਹੱਥ ਆਇਆ ਸੀ, ਦੁੱਗਣੇ ਪੈਸੇ ਦਿੰਦੇ ਸੀ, ਦਿਨ 20-50 ਹਜ਼ਾਰ ਰੁਪਏ ਦੁੱਗਣੇ ਹੋ ਜਾਂਦੇ।
ਦੁੱਗਣੇ ਪੈਸੇ ਦੇ ਕੇ ਆਪਾਂ ਦਿੰਦੇ ਕਿਵੇਂ, ਲੈ ਕੇ ਭੱਜ ਜਾਂਦੇ, ਇਹਨਾਂ ਦਾ ਕੀ ਪਤਾ ਮੰਡੀਰ ਦਾ।
ਲੈ ਸਰ, ਮੈਂਬਰ ਸਰਪੰਚ ਜਿਹੜੇ ਆ ਨੰਬਰਦਾਰ ਭਰੀ ਬੈਠਾ ਸੀ, ਉਹ ਕਮਲੇ ਆ, ਤੂੰ ਕੱਲਾ ਸਿਆਣਾ ਆ ਗਿਆ ਇੱਥੇ।
ਓਏ ਉਹਨਾਂ ਕੋਲ ਤਾਂ ਅੱਧਰੀ ਦੇ ਪੈਸੇ ਨੇ, ਉਹਨਾਂ ਦੇ ਤਾਂ ਜੇ ਕੋਈ ਲੱਖ 2 ਲੱਖ ਮਰ ਜੂ, ਉਹਨਾਂ ਦੇ ਤਾਂ ਯਾਦ ਚੇਤੇ ਨਹੀਂ। ਆਪਾਂ ਤਾਂ ਸਾਰੀ ਉਮਰ ਚ ਮਸਾਂ ਕਮਾਏ ਨੇ।
ਤੂੰ ਕੱਲਾ ਹੀ ਸਿਆਣਾ ਆ ਗਿਆ ਤੇ ਸਾਰੀ ਦੁਨੀਆ ਕਮਲੀ ਫਿਰਦੀ ਆਗੀ।
ਆਹ ਲੈ ਚੱਕ ਕਾਰਡ ਸਾਂਭ ਲਾ।
ਆਹ ਲਓ ਆਂਟੀ ਤੁਹਾਡੇ ਪੈਸੇ। ਪੈਸੇ ਪੈਸੇ।
ਮੈਂ ਅਮੀਰ ਹੋ ਗਈ।
ਤੁਹਾਡੇ ਪੈਸੇ ਡਬਲ ਹੋ ਗਏ।
ਡਬਲ ਹੋ ਗਈ। ਮੇਰੇ ਪੈਸੇ, ਮੇਰੇ ਪੈਸੇ, ਮੇਰੇ ਪੈਸੇ, ਮੇਰੇ ਪੈਸੇ।
पैसा क्या बात है, क्या चीज है पैसा, क्या बात है, क्या चीज है।
ਇੰਨੇ ਪੈਸੇ, ਅਮੀਰ ਹੋ ਗਈ ਮੈਂ। ਹਾਏ ਕਾਲੀ ਗੱਡੀ, ਹਾਏ ਪੈਸੇ, ਪੈਸੇ, ਮੈਂ ਅਮੀਰ ਹੋ ਗਈ, ਮੈਂ ਅਮੀਰ ਹੋ ਗਈ, ਮੈਂ ਅਮੀਰ। ਹਾਏ ਹਾਏ ਰੱਬਾ, ਇਹ ਤਾਂ ਸੁਪਨਾ ਹੀ ਸੀ। ਹਾਏ ਹਾਏ ਰੱਬਾ, ਸੁਪਨਾ ਸੱਚ ਹੋ ਜੇ। ਹਾਂ, ਜੇ ਮੇਰੇ ਪੈਸੇ ਦੁੱਗਣੇ ਹੋ ਜਾਣ, ਮੰਨ ਜੇ, ਤਾਂ ਮੈਂ ਸੱਚੀ ਅਮੀਰ ਹੋ ਜਾਊਂਗੀ। ਹਾਏ, ਮੈਂ ਨੰਬਰਦਾਰਾਂ ਨਾਲੋਂ ਵੀ ਜ਼ਿਆਦਾ ਅਮੀਰ ਹੋ ਜਾਊਂਗੀ। ਕਾਲੀ ਗੱਡੀ 'ਚ ਘੁੰਮੂੰਗੀ, ਕਾਲੀਆਂ ਕਾਲੀਆਂ ਐਨਕਾਂ ਲਾ ਕੇ। ਹਾਏ, ਮੈਂ ਨਾ ਗੱਲ ਕਰਦੀ ਆ ਵੀ ਛੇਤੀ ਕਰ।
ਲੈ ਆ ਤਾਂ ਨਿਬੜ ਗਿਆ। ਹਜੇ ਉੱਠੀ ਨੀ ਮਾਂ ਦੀ ਸ਼ੇਰਨੀ, ਮੌਜ ਨਾਲ ਪਈ ਹੋਊ ਉੱਥੇ।
ਕੀ ਕਰੀ ਜਾਂਦੇ ਹੋ? ਮੈਨੂੰ ਇੱਕ ਵਾਰ।
ਉੱਠ ਖੜੀ, ਆ ਗਈ ਜਾਗ ਤੈਨੂੰ?
ਹਾਂ, ਉੱਠ ਖੜੀ ਸਵੇਰੇ।
ਸਾਰਾ ਕੰਮ ਨਿਬੇੜਤਾ ਮੈਂ, ਸੰਭਰ ਕੇ ਆ ਗੋਹਾ ਵੀ ਇਕੱਠਾ ਕਰਤਾ।
ਇਹ ਤਾਂ ਮੈਂ ਆਪੇ ਕਰ ਲੈਂਦੀ ਜੀ, ਤੁਸੀਂ ਕਿਉਂ ਕੀਤਾ?
ਹਾਂ ਕਰ ਲੈਂਦੀ, ਬੁੜੀਆਂ ਨੇ ਸਾਰੀਆਂ ਨੇ ਕੰਮ ਨਿਬੇੜ ਕੇ ਵਿਹਲੀਆਂ ਹੋਈਆਂ, ਤੂੰ ਹਜੇ 7 ਵਜੇ ਤੱਕ ਸੁੱਤੀ ਪਈ ਆ। ਹਾਂ ਦੱਸ ਕੀ ਹੋ ਗਿਆ?
ਮੈਂ ਤਾਂ ਤੁਹਾਨੂੰ ਇੰਨੇ ਖੁਸ਼ੀ ਦੀ ਗੱਲ ਦੱਸਣ ਆਈ ਸੀ ਨਾ, ਤੂੰ ਤਾਂ ਮੇਰਾ ਸਾਰੇ ਮੂਡ ਦਾ, ਮੇਰੇ ਸਾਰੇ ਸੁਪਨਿਆਂ ਤੇ ਪਾਣੀ ਫੇਰ ਦੇਣਾ। ਵੱਢ ਖਾਣ ਨੂੰ ਪੈਣਾ, ਘੱਟੋ ਘੱਟ ਚਾਹ ਦੀ ਘੁੱਟ ਤਾਂ ਪੀ ਲੈਂਦਾ ਕਰ, ਫੇਰ ਬੋਲ ਪਿਆ ਕਰ।
ਚੱਲ ਦੱਸ ਦੱਸ ਕੀ ਆ?
ਉਧਰ ਚੱਲ, ਤਾਂ ਗਰਮੀ ਜਿਹੀ ਆਂਦੀ ਆ। ਆ ਦੱਸਾਂ।
ਚੱਲ ਆ ਜਾ, ਆ ਸਿੱਟ ਲਈ ਹੁਣ ਚੰਗਾ, ਇਕੱਠਾ ਤਾਂ ਕਰਤਾ ਮੈਂ।
ਕੋਈ ਨਾ,
ਉਹ ਕੀ ਹੋ ਗਿਆ ਤੈਨੂੰ?
ਇੱਥੇ ਬੈਠੋ।
ਕਮਲੀ ਤਾਂ ਨਹੀਂ ਹੋ ਗਈ ਕਿਤੇ ਤੂੰ?
ਕਮਲੀ ਨਹੀਂ ਹੋਈ, ਮੈਂ ਤਾਂ ਇੰਨਾ ਸੋਹਣਾ ਸੁਪਨਾ ਆਇਆ। ਕਹਿੰਦੇ ਜਿਹੜੇ ਸਵੇਰੇ ਸਵੇਰੇ ਸੁਪਨੇ ਦੇਖੇ ਜਾਣ ਉਹ ਸੱਚ ਹੁੰਦੇ ਆ।
ਅੱਛਾ,
ਮੈਨੂੰ ਤਾਂ ਨਾ ਐ ਲੱਗੇ ਵੀ ਨਾ ਉਹ ਕੱਲ ਕੰਪਨੀ ਵਾਲੇ ਮੇਰੇ ਤੇ ਐ ਪੈਸੇ ਹੀ ਪੈਸੇ, ਪੈਸੇ ਹੀ ਪੈਸੇ ਸਿੱਟੇ ਜਾਂਦੇ ਆ, ਇੰਨੇ ਨੋਟ ਪੰਡ ਭਰ ਲਾ ਭਲਾਂ ਦੀ ਕੱਖਾਂ ਦੀ ਤੂੜੀ ਵਾਂਗੂ। ਤੇ ਮੈਂ ਤਾਂ ਕਹਿੰਦੀ ਜੀ ਆਪਾਂ ਉਹਨਾਂ ਨੂੰ ਫੋਨ ਕਰਕੇ ਸੱਦੀਏ।
ਮੇਰੀ ਗੱਲ ਸੁਣ ਕਮਲੀਏ, ਕਮਲੀਏ, ਐ ਪੈ ਕੇ ਨਹੀਂ ਪੈਸੇ ਬਣਦੇ ਹੁੰਦੇ, ਪੈਸੇ ਕੰਮ ਕਰਨ ਨਾਲ ਬਣਦੇ ਨੇ। ਐ ਸੁੱਤੇ ਪਏ ਨੂੰ ਸੁਪਨਿਆਂ 'ਚ ਪੈਸੇ ਬਣਨ ਲੱਗ ਜਾਣ, ਫਿਰ ਤਾਂ ਕੋਈ ਕੰਮ ਹੀ ਨਾ ਕਰੇ।
ਇਹ ਅਕਲ ਚਾਹੀਦੀ ਹੈ ਪੈਸੇ ਬਣਾਉਣ ਵਾਸਤੇ। ਆ ਗੋਹੇ 'ਚ ਮੱਥਾ ਮਾਰਨ ਨਾਲ ਨਹੀਂ ਪੈਸੇ ਬਣਦੇ, ਆ ਖੋਪੜ ਨੂੰ ਖੋਲ। ਜੇ ਆਪਾਂ 4 ਲੱਖ ਰੁਪਇਆ ਲਾਵਾਂਗੇ ਤਾਂ 8 ਲੱਖ ਹੋ ਜੂ, ਉਹਦੇ 'ਚੋਂ ਫੇਰ ਆਪਾਂ 5-7 ਲੱਖ ਲਾ ਦਾਂਗੇ, ਫੇਰ ਦੁੱਗਣੇ ਹੋਣਗੇ। ਆਪਾਂ ਤਾਂ 15-20 ਦਿਨਾਂ 'ਚ ਹੀ ਅਮੀਰ ਹੋ ਜਾਂਗੇ ਤੇ ਮੁੜ ਕੇ ਆਪਾਂ ਆਪਦੇ ਕੰਮ ਕਰਾਂਗੇ।
ਉਹ ਰਹਿਣ ਦੇ, ਰਹਿਣ ਦੇ, ਕੰਮ ਨੂੰ ਹੱਥ ਨਹੀਂ ਲਾਉਣਾ, ਸੁਪਨੇ ਲੈਣੇ ਵੱਡੇ ਵੱਡੇ। ਐਂ ਤਾਂ ਕਿਤੇ ਸੁਪਨੇ ਨਾਲ ਮਹਿਲ ਨਾ ਬਣ ਜਾਣ। ਸ਼ੇਖ ਚਿੱਲੀ ਦੀ ਭੈਣ।
ਤੂੰ ਮੇਰਾ ਸਾਥ ਤਾਂ ਦੇ, ਮੰਨਦਾ ਕਿਉਂ ਨਹੀਂ? ਆਪਣੇ ਕੋਲੇ ਹੈਗੇ ਨੇ ਪੈਸੇ, ਆਪਾਂ ਲਾ ਦਿੰਨੇ ਆ।
ਉਹ ਮੈਂ ਤੈਨੂੰ ਕਿੰਨੇ ਵਾਰੀ ਕਹਿਤਾ ਵੀ ਜਿਹੜੇ ਹੈਗੇ ਨੇ ਉਹ ਮੈਂ ਉਹ ਵਿਆਹ ਵਾਸਤੇ ਰੱਖੇ ਨੇ, ਭੋਲੇ ਦੇ ਵਾਸਤੇ, ਉਹਦਾ ਵਿਆਹ ਨਹੀਂ ਕਰਨਾ। ਉਦੋਂ ਕਿਤੋਂ ਫੜਾਂਗੇ ਫਿਰ?
ਦੁੱਗਣੇ ਹੋ ਜਾਣਗੇ, ਬਾਹਲਾ ਸੋਹਣਾ ਵਿਆਹ ਕਰਾਂਗੇ। ਨਾਲੇ ਉਹਦਾ ਵਿਆਹ ਕਰਾ ਕੇ ਕਰਨਾ ਕੀ ਆਪਾਂ, ਉਮਰ ਉਹਦਾ ਲੰਘਿਆ ਪਿਆ।
ਨੰਗਿਆ ਪਿਆ ਉਮਰੋਂ। ਆਹੋ, ਤੂੰ ਲਵਾ ਦੇ ਇੱਧਰ।
ਤੁਸੀਂ ਮੇਰੀ ਗੱਲ ਮੰਨ ਜਾਓ, ਕਿਤੇ ਤਾਂ ਮੰਨ ਜਾਓ ਤੁਸੀਂ। ਹਾਂ ਕਾਹਤੋਂ ਕਰਦੇ ਹੋ? ਚਲ ਬਾਹਲੇ ਨਹੀਂ, ਥੋੜੇ ਜਿਹੇ ਲਾ ਦਿੰਨੇ ਆ। ਜਦੋਂ ਉਹ ਦੁੱਗਣੇ ਹੋ ਗਏ ਫਿਰ ਉਹ ਭੋਲੇ ਦੇ ਵਿਆਹ ਵਿੱਚ ਉਹਨੇ ਪੈਸੇ ਜੋੜ ਕੇ ਰੱਖਦੀ ਆ ਉਹਦਾ 4 ਲੱਖ ਕਰਕੇ, ਬਾਕੀ ਦਿਆਂ ਦਾ ਮੈਂ ਫੇਰ ਲਾ ਦਾਂਗੇ।
ਆਹੋ, ਤੂੰ ਨਹੀਂ ਮੰਨਣਾ, ਪਰ ਹੁਣ ਤੂੰ ਨਹੀਂ ਪੈਰ ਤੇ ਮਿੱਟੀ ਪੈਣ ਦੇਣੀ, ਤੂੰ ਲਵਾ ਕੇ ਹੀ ਹਟੇਂਗੀ।
ਆਪਾਂ ਇਹ ਕੰਮ ਚਲਾਉਣੇ ਆ। ਤੂੰ ਮੈਂ ਤਾਂ ਨਾ ਉਹ ਦਿਖਾਏ ਤਾਂ ਸੀ ਉਹਨੇ ਆਪਾਂ ਨੂੰ ਆਪਣੇ ਪਿੰਡ ਦੀਆਂ ਫੋਟੋਆਂ, ਸਾਰਿਆਂ ਨੇ ਫਾਰਮ ਭਰਿਆ। ਲੋਕ ਗੁੱਜੇ ਗੁੱਜੇ ਇਹੀ ਕੰਮ ਕਰਦੇ ਨੇ। ਆਪਾਂ ਕਹਿੰਦੇ ਨਾ 2 ਨੰਬਰ ਦਾ ਪੈਸਾ ਆਉਂਦਾ, ਉਹ 2 ਨੰਬਰ ਦਾ ਨਹੀਂ, ਦੁੱਗਣੇ ਪੈਸੇ ਕਰਕੇ ਲੈਂਦੇ ਆ ਕੰਪਨੀਆਂ ਤੋਂ।
ਚੱਲ ਐਂ ਕਰ, ਤੂੰ ਉਹਨਾਂ ਨੂੰ ਕਾਰਡ ਜਿਹਾ ਤਾਂ ਹੈਗਾ ਤੇਰੇ ਕੋਲੇ, ਤੂੰ ਕਰ ਲੈ ਫੋਨ, ਥੋੜੇ ਜਿਹੇ ਲਾ ਕੇ ਦੇਖ ਲੈ, ਫਿਰ ਸਾਰੇ ਨਾ ਲਾ ਦੀ ਕਿਤੇ ਜਮਾ ਪੱਟੇ ਜਾਈਏ।
ਫੋਨ ਮੈਂ ਲਾਉਂਗੀ? ਫੋਨ ਵੀ ਤੇਰੇ ਕੋਲ ਆ ਤੇ ਲਾਉਣਾ ਵੀ ਤੈਨੂੰ ਹੀ ਆਉਂਦਾ ਤੇ ਪੈਸੇ ਵੀ ਤੇਰੇ ਕੋਲ ਹੀ ਆ। ਤੂੰ ਬਸ ਕੇਰਾਂ ਲਾ ਦੇ, ਜਦੋਂ ਉਹ ਦੁੱਗਣੇ ਹੋ ਕੇ ਆ ਗਿਆ ਆਪਾਂ ਫੇਰ ਹੋਰ ਲਾ ਦਾਂਗੇ, ਹੈਨਾ?
ਚੱਲ ਦੇਖ ਲੈ,
ਕਿੰਨੇ ਸਿਆਣੇ ਆ। ਚੱਲ ਮੈਂ ਚਾਹ ਪੀ ਲਾਂ।
ਪੀ ਲੈ ਪੀ ਲੈ, ਨਾਲੇ ਮੇਰਾ ਫੋਨ ਫੜਾ।
ਹੈਂ ਜੀ, ਚੱਲੇ ਖੇਤਾਂ ਨੂੰ?
ਹਾਂ, ਚੱਲੇ ਖੇਤਾਂ ਨੂੰ।
ਚੌਲ ਚੂਲ ਫਿਰ ਕਦੋਂ ਲਾਉਣੇ ਆਪਾਂ?
ਕੱਲ ਨੂੰ 12 ਕੁ ਵਜੇ ਬੰਦੇ ਮਿਲ ਗਏ ਆਪਾਂ ਨੂੰ, 12 ਕੁ ਵਜੇ ਬਹੁਤ ਆ ਕੇ ਪੱਟ ਲੈਣਗੇ, ਝੋਨਾ ਆਪਾਂ ਲਾ ਦਾਂਗੇ।
ਹੈ ਦੇਖਿਓ ਜੀ, ਆਪਣਾ ਮਕਾਨ ਵੀ ਚੋਣ ਲੱਗ ਗਿਆ ਹੁਣ, ਇਹਦੇ ਬਾਰੇ ਵੀ ਸੋਚ ਲਓ ਕਦੋਂ ਪਾਉਣਾਗਾ ਇਹ।
ਮਕਾਨ ਬਾਰੇ ਤੂੰ ਕੋਈ ਨਹੀਂ ਛੇੜਨਾ ਹਜੇ, ਕੱਲ ਝੋਨਾ ਝਾਨਾ ਲਾਉਣ ਦੇ ਬਾਅਦ 'ਚ ਆਪਾਂ ਆਪਣੇ ਹਾੜੀ ਹੂੜੀ ਦੇ ਪੈਸੇ ਪੂਸੇ ਬਚੇ ਹੋਣਗੇ, ਆਪਾਂ ਲਾ ਲਾਂਗੇ।
ਚਲ ਦੇਖ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ, ਮਾੜਾ ਜਿਹਾ ਜਲਦੀ ਕਰੋ ਨਾ ਫਿਰ, ਤੁਹਾਨੂੰ ਪਤਾ ਹੁਣ ਬਰਸਾਤਾਂ ਦੇ ਮੌਸਮ ਆ ਨਾ।
ਹਾਂ, ਤੈਨੂੰ ਮੈਂ ਬੱਬੀ ਸਰਪੰਚ ਅੱਗੇ ਕੋਠੀ ਬਣਾ ਕੇ ਦਊਂਗਾ, ਟੈਨਸ਼ਨ ਨਾ ਲਿਆ ਕਰ ਬਾਹਲੀ।
ਅੱਛਾ ਜੀ, ਚਲੋ ਠੀਕ ਹੈ।
ਹਾਂ।
ਉਹ ਕੰਨਾਂ ਨੱਪੀਆਂ ਉਹ ਸੜਿਆਂ ਨੇ ਪਾਲੀਆਂ, ਮੈਸਾਂ ਚਾਰਨ ਚੱਲੇ ਨੇ ਪੋਲੇ ਵਰਗੇ। ਹਾਂ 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 ਹਾਂ। ਚੱਲ ਬਈ ਚੱਲ। ਹਾਂ। ਉਹ ਵਾਹ ਵੀ ਵਾਹ ਭੋਲਿਆ, ਲੈ ਵੀ ਪਹੁੰਚ ਗਿਆ ਟੋਬੇ ਤੇ, ਲੈ ਕੇ ਮੈਸਾਂ। ਮੈਂ ਤਾਂ ਆਪ ਨਾ ਹੂੰ ਟੋਬੇ ਚ। ਵਾਹ ਵੀ ਵਾਹ, ਮੈਨੂੰ ਲੱਗਦਾ ਮਗਰਮੱਛ ਫਿਰਦਾ ਉੱਥੇ। ਉਹ ਲੈ ਮੈਸਾਂ ਦਾ ਬਾੜ ਤੇ ਆਉਣਾ ਟੋਬੇ 'ਚ। 10 ਮਿੰਟ ਗੱਪ ਵੀ ਮਾਰਿਆ ਮੈਂ ਸੱਤ ਚ ਵੇ ਕੇ।
ਉਹ ਕਿਉਂ ਬਾਬੇ, ਮੈਂ ਸਮੋਸਾ ਕੱਢਣਾ ਕਿ ਉਹਦੇ ਤੋਂ ਫਸਦਾ ਗਏ?
ਇਹਦਾ ਬਾਈ ਹੁਣ ਬਾੜੀਆਂ ਨੇ ਟੋਬੇ 'ਚ ਮੈਸਾਂ ਦਾ।
ਉਹ ਕੱਢਣਾ ਬਾਬੇ ਯਾਰ, ਬਹੁਤ ਟਾਈਮ ਲੱਗਣਾ ਫੇਰ ਨੂੰ।
ਉਹ 10 ਮਿੰਟ ਨਹੀਂ ਹੋਏ ਬਾੜੀਆਂ ਨੂੰ।
ਅੱਛਾ, ਚੱਲ ਫਿਰ ਤਾਂ ਨਹਾ ਲੈਂਦੇ ਕਰਾਂ ਜੋ ਤੂੰ ਵੀ ਵਗ ਜਾਂਦਾ ਵਿੱਚ ਨਹਾ ਲਾ, ਤੂੰ ਵੀ ਨਹਾ ਲੈਂਦਾ।
ਹੋਰ ਹੋਰ ਮੈਂ ਤਾਂ ਐ ਸੋਚਦਾ ਨਾ ਹੈਗਾ ਮੇਰੇ ਨਾਲ ਬਾਈ, ਤੂੰ ਨਾ ਹੈਗਾ ਨਾਲ ਮੇਰੇ।
ਚੜ ਜਾਣਾ ਮੈਂ ਇੱਥੇ ਚੜ ਜਾਣਾ ਇੱਕ ਤੇ। ਮੈਂ ਨਹਾ ਲੂੰਗਾ, ਐਡੀ ਕਿਹੜੀ ਗੱਲ ਆ ਭਰਾ, ਮੇਰਾ ਕਿਹੜਾ ਪਿਆਰ ਆਪਣਾ ਯਾਰ।
ਹੋਰ ਇਹਦਾ ਪਾਣੀ ਤਾਂ ਦੇਖ ਲੈ, ਸਮੁੰਦਰ ਦਾ ਆਉਂਦਾ, ਸਮੁੰਦਰ ਦੇ ਵਿੱਚ।
ਹੈ ਹਾਂ, ਇਹਦਾ ਵਧੀਆ ਪਾਣੀ ਆ।
ਹੋਰ ਬਾਈ ਸੱਤ ਚ ਹੁਣ ਮੈਂ ਜਾਵਾਂ, ਗੱਪ ਸੱਪ ਜੇ ਮਾਰਿਆ ਵਾਂ, ਬਹੁਤ ਟਾਈਮ ਹੋ ਗਿਆ।
ਉਹ ਮੈਂ ਕਹਿੰਦਾ ਰਹਿਣ ਦੇ ਯਾਰ, ਬਰੋਲੇ ਬਣੇ ਹੋਏ ਚ।
ਢਿੱਡ ਢਿੱਡ ਚ ਹੋਰ ਢਿੱਡ ਚ ਫਰੋਲੇ ਬਣੇ ਪਏ ਨੇ।
ਹੁਣ ਅੱਛਾ ਅੱਛਾ ਕੱਢੇਗਾ ਫਿਰ।
ਹੋਰ ਗੱਪ ਸੱਪ ਮਾਰਿਆ ਵਾਂ ਥੋੜੇ ਜੇ।
ਚੱਲ ਫਿਰ ਤੂੰ ਜਾ, ਫਿਰ ਜਾ ਤੂੰ ਬਾਬੇ, ਕੱਢਿਆ ਦਾ ਕੰਮ।
ਬਣ ਹੀ ਗਿਆ ਜੀ ਫਿਰ ਮਨ ਤੁਹਾਡਾ ਹੈ।
ਹਾਂ ਜੀ ਹਾਂ, ਚਲੋ ਬਣ ਹੀ ਗਿਆ ਫਿਰ ਹੌਲੀ ਹੌਲੀ ਸਾਡਾ।
ਅੱਛਾ, ਫਿਰ ਅਮਾਉਂਟ ਕਿੰਨੀ ਭਰ ਰਹੇ ਹੋ ਤੁਸੀਂ?
ਅਮਾਉਂਟ ਤਾਂ ਜੀ ਲੱਖ ਕੁ ਰੁਪਈਆ ਭਰ ਦਿੰਦੇ ਆ, ਬਾਹਲਾ ਤਾਂ ਨਹੀਂ ਅਸੀਂ ਭਰ ਸਕਦੇ।
ਅੱਛਾ, ਲੱਖ ਰੁਪਏ ਨੋਟ ਕਰ ਦਿੰਦੇ। ਇੱਕ ਤੁਸੀਂ ਆਧਾਰ ਕਾਰਡ ਦੀ ਫੋਟੋ ਸਟੇਟ ਦੇ ਦਿਓ, ਇੱਕ ਫੋਟੋ ਦੇ ਦਿਓ।
ਲੱਖ ਰੁਪਏ ਨਾਲ ਕੀ ਬਣੂਗਾ? ਦੋ ਤਾਂ ਕਰ ਦੇ।
ਹੋ ਗਿਆ ਸਰ।
ਇੱਕ ਫੋਟੋ ਦੇ ਦਿਓ ਜੀ, ਇੱਕ ਆਧਾਰ ਕਾਰਡ ਦੀ ਫੋਟੋ ਸਟੇਟ ਦੇ ਦਿਓ।
ਠੀਕ ਹੈ, ਹੋਰ ਕੀ ਜੀ?
ਹੋਰ ਤਾਂ ਬਸ ਤੁਹਾਡੇ ਫਾਰਮ ਭਰ ਗਏ, ਬਾਕੀ ਇੱਕ ਸਾਈਨ ਕਰ ਦਿਓ ਤੁਸੀਂ।
ਹੋਰ ਤੁਹਾਡੇ ਸਾਈਨ ਹੋਣੇ।
ਦੋ ਭਰਿਓ ਭਾਈ, ਦੋ।
ਦੋ ਭਰਨਾ ਜੀ,
ਹਨਾ ਹਨਾ ਜੀ।
ਦੋ ਨੋਟ ਕਰ ਲਓ।
ਚਲ ਦੋ ਭਰ ਦੇ।
ਸਾਈਨ ਕਰ ਦਿਓ।
ਇਹਨਾਂ ਦਾ ਇੱਕ ਕੱਟ ਕੇ ਦੋ ਕਰ ਦਿਓ।
ਠੀਕ ਹੈ।
ਧਿਆਨ ਨਾਲ ਭਰੀ ਕੁੜੀਏ, ਗਲਤ ਗਲਤ ਕਰਦੇ ਕੁਛ।
ਨਹੀਂ, ਕੋਈ ਨਹੀਂ।
ਨਹੀਂ ਨਹੀਂ ਜੀ,
ਜਵਾਕੜੀ ਜੇ ਨਿਆਣੀ ਆ ਨਾ ਜੀ।
ਨਹੀਂ ਇਹ ਤਾਂ ਕੋਈ ਨਹੀਂ। ਇਹਨਾਂ ਦਾ ਸਾਡਾ ਤਾਂ ਕੰਮ ਹੀ ਇਹੀ ਹੈ ਜੀ, ਅਸੀਂ ਤਾਂ ਭਰਦੇ ਰਹਿੰਦੇ ਡੇਲੀ। ਤੇ ਮੈਂ ਕਹਿੰਦਾ ਜੀ ਪੈਸੇ ਫੜਾ ਦਿਓ।
ਫਿਰ ਸਾਨੂੰ ਤੁਸੀਂ ਕਿੱਦੇ ਦੇ ਦੋਗੇ?
ਤੁਹਾਨੂੰ ਅਸੀਂ 15 ਦਿਨਾਂ ਬਾਅਦ ਆਵਾਂਗੇ ਤੁਹਾਡੇ ਕੋਲ।
ਦੇਈਏ ਜੀ ਪੈਸੇ ਹੁਣ ਤੁਹਾਨੂੰ?
ਹਾਂਜੀ ਹਾਂਜੀ।
ਕਿਤੇ ਲੱਖ ਤੋਂ ਹੁਣ 2 ਲੱਖ ਤੇ ਆ ਗਈ। ਹੋਣਾ ਕਿਤੇ ਇਹ ਮਰੂਦਾਂ ਵਾਲੀ ਲਵਾ ਦੇ ਮੇਰੀ।
ਹੋ ਗਿਆ ਸਰ।
ਆ ਤਾਂ ਲਓ ਭਾਈ ਗੁੱਡੀ, ਆਧਾਰ ਕਾਰਡ ਦੀ ਕਾਪੀ। ਆ ਲਓ ਜੀ ਪੈਸੇ, ਗਿਣ ਲਓ।
ਬਈ ਸਾਡੇ ਨੰਬਰਦਾਰਾਂ ਨੂੰ ਪੈਸੇ ਆ ਗਏ ਉਹਨਾਂ ਨੂੰ?
ਆ ਗਏ ਜੀ, ਉਹਨਾਂ ਨੂੰ ਗੱਡੀ ਵੀ ਮਿਲੀ ਆ, ਮੈਂ ਤੁਹਾਨੂੰ ਦੱਸਿਆ ਤਾਂ ਸੀ ਅੱਗੇ।
ਉਹ ਤਾਂ ਪਹਿਲਾਂ ਵਾਲੀ ਗੱਲ ਆ ਜਿਹੜੀ ਹੁਣ।
ਹਾਂ, ਹੁਣ ਦੇ ਜਿਹੜੇ ਆ ਇਸ ਹਫਤੇ ਦੇ ਆਏ ਨੇ ਉਹਨਾਂ ਨੂੰ ਪੈਸੇ। ਹਾਂ,
ਮੈਂ ਤਾਂ ਐਂ ਕਮਲੀ ਸੋਚਦੀ ਰਹਿੰਦੀ ਸੀ ਵੀ ਉਹਨਾਂ ਦਾ 2 ਨੰਬਰ ਦੇ ਪੈਸੇ ਆਉਂਦੇ ਆ ਜਾਂ ਮੁੰਡੇ ਦੇ ਸਹੁਰਿਆਂ ਤੋਂ ਮੰਗਾਉਂਦੇ ਆ, ਐ ਨਹੀਂ ਪਤਾ ਵੀ ਆ ਭਾਈ ਦੇ ਕੇ ਜਾਂਦਾ।
ਸਾਡੀ ਕੰਪਨੀ ਕਿਹੜਾ ਫਰਾਡ ਹੈ ਜੀ, ਇੰਨੇ ਘਰਾਂ ਨੂੰ ਦੇਤੇ ਅਸੀਂ ਪੈਸੇ।
ਤੁਹਾਡਾ ਨੰਬਰ ਉਹੀ ਹੈ ਜੀ?
ਹਾਂਜੀ ਹਾਂਜੀ, ਉਹੀ ਹੈ ਨੰਬਰ।
ਆ ਭਾਈ ਤੇਰੀ ਫੋਟੋ?
ਕਾਰਡ ਸਾਂਭ ਕੇ ਰੱਖੀ ਇਹਨਾਂ ਦਾ, ਉਹ ਕਈ ਵਾਰੀ ਪੁੱਛਣਾ ਪੈ ਜਾਂਦਾ, ਲੇਟ ਫੇਟ ਹੋ ਜਾਂਦੇ ਨੇ ਬੰਦੇ।
ਹਾਂ ਹਾਂ, ਕਾਰਡ ਹੈਗਾ।
ਤੁਹਾਡੇ ਰਿਸ਼ਤੇਦਾਰ ਜਾਂ ਯਾਰ ਦੋਸਤ ਹੈਗੇ ਨੇ, ਜੇ ਤੁਸੀਂ ਉਹਨਾਂ ਨੂੰ ਲਾਓਗੇ ਤਾਂ ਉਹਦਾ ਵੀ ਤੁਹਾਨੂੰ 20% ਮਿਲੂਗਾ। ਜੇ ਉਹ ਲੱਖ ਰੁਪਇਆ ਦੇਣਗੇ ਤਾਂ 20,000 ਰੁਪਇਆ ਤੁਹਾਡੇ ਖਾਤੇ 'ਚ ਆਊਗਾ ਜੀ।
ਅੱਛਾ ਭਾਈ, ਅੱਛਾ ਜੇ ਉਹ ਪੈਸੇ ਲਾਉਂਦੇ ਤਾਂ ਉਹ ਚ 20,000 ਸਾਨੂੰ ਮਿਲ ਜੂ।
ਹਾਂਜੀ। ਹਾਂ, ਉਹਦੇ ਵੀ ਤੁਹਾਨੂੰ ਮਿਲਣਗੇ।
ਲੈ, ਇਹ ਬੜੀ ਵੱਡੀ ਗੱਲ ਆ, ਮੈਂ ਉਹਦੀ ਭੈਣ ਦਾ ਕਰਵਾ ਦੂੰਗੀ ਬੀਮਾ ਜਾ ਕੇ।
ਇਹ ਤਾਂ ਜਿੰਨੇ ਬੰਦੇ ਲੱਗਣਗੇ ਤੁਹਾਡਾ ਹੀ ਫਾਇਦਾ ਜੀ।
ਇੱਕ ਤਾਂ ਮੇਰੀ ਭੈਣ ਤਾਂ ਪੱਕੀ ਆ, ਮੈਥੋਂ ਤਾਂ ਕਹਿਣੇ ਤੋਂ ਬਾਹਰ ਨਹੀਂ ਹੈਗੀ।
ਬਸ ਠੀਕ ਹੈ ਜੀ। ਬਾਕੀ ਤੁਸੀਂ
ਤੇ ਇਹ ਨਾ ਹੋਵੇ ਭਾਈ ਤੇ ਮੈਂ ਉਹਦੇ ਪੈਸੇ ਲਵਾ ਦਿੰਦਾ, ਮੈਨੂੰ ਮਿਲੇ ਨਾ ਕੁਛ।
ਨਹੀਂ ਨਹੀਂ ਜੀ, ਇਹ ਸਾਡੀ ਕੰਪਨੀ ਗਾਰੰਟੀ ਦਿੰਦੀ ਹੈ ਆ, ਤੁਹਾਡੇ ਫਾਰਮ ਅਸੀਂ ਐਵੇਂ ਨਹੀਂ ਲੈ ਕੇ ਚੱਲੇ।
ਤੇ ਇੱਕ ਤੂੰ ਜੱਗੇ ਨੂੰ, ਬੂਟੇ ਨੂੰ, ਉਹਨੂੰ ਭਿੰਦੇ ਨੂੰ ਤੇ ਆਪਣੇ ਨੂੰ, ਤੇਰੇ ਨੂੰ, ਗੋਪੀ ਗਾਪੀ ਸਾਰਿਆਂ ਨੂੰ ਫੋਨ ਕਰ ਦੇ, ਸਾਰਿਆਂ ਦੇ ਲਵਾ ਦੇ।
ਠੀਕ ਆ, ਚੱਲ ਦੇਖਾਂਗੇ, ਜੇ ਅਗਲਾ ਮੰਨੂਗਾ ਤਾਂ ਹੀ ਆ ਨਾ, ਗੱਲ ਤਾਂ ਮੰਨਣ ਦੀ ਹੁੰਦੀ ਆ।
ਜੇ ਹੁਣ ਆਪਾਂ ਅਗਲੇ ਨੂੰ ਦੱਸਾਂਗੇ ਵੀ ਭਾਈ ਮੈਂ ਇੰਨੇ ਪੈਸੇ ਲਾਤੇ, ਮੈਨੂੰ ਇੰਨੇ ਮਿਲ ਗਏ ਹੈ, ਆਪਣੇ ਆ ਨੰਬਰਦਾਰਾਂ ਦਾ ਉਹਦਾ ਜਿਹੜੇ ਪਿੱਛੇ ਕਿਹਦੀ ਫੋਟੋ ਜੀ ਦਿਖਾਈ ਸੀ ਤੂੰ?
ਆਹ ਸਾਡੇ ਕੋਲ ਪ੍ਰੂਫ ਨੇ, ਸਰਪੰਚ ਹੈਗੇ ਆ ਜੀ।
ਹਾਂ ਹਾਂ ਹਾਂ, ਸਰਪੰਚ ਦੀ, ਸਾਰਿਆਂ ਦੇ ਨਾਮ ਲਓ ਤੇ ਵੀ ਉਹਨਾਂ ਨੂੰ ਮਿਲ ਗਏ ਤੇ ਮੈਂ ਵੀ ਭਰਤੇ, ਤੇ ਫਿਰ ਉਹ ਤੇਰੇ ਮਗਰ ਕਿਉਂ ਲੱਗਣਗੇ?
ਹਾਂ,
ਮੈਂ ਤਾਂ ਐਂ ਕਹਿੰਦਾ ਸੀ,
ਜੇ ਹੁਣ ਕਿਸੇ ਭੈਣ ਭਾਈ ਨੂੰ, ਆਪਣੇ ਵਰਗੇ ਨੂੰ ਜਦੋਂ ਪਤਾ ਹੀ ਨਹੀਂ ਉਹ ਲਾਊ ਕਿੱਥੋਂ ਭਾਈ? ਜਦੋਂ ਹੁਣ ਆਪਾਂ ਦੱਸਾਂਗੇ ਅਗਲੇ ਨੂੰ ਪਤਾ ਲੱਗੂ, ਅਗਲਾ ਲਾਊਗਾ।
ਆਪਾਂ ਨੂੰ ਇੱਕ ਵਾਰ ਮਿਲ ਜਾਂਦੇ ਤਾਂ ਯਕੀਨ ਜਿਹਾ ਹੋ ਜਾਂਦਾ, ਫਿਰ ਤਾਂ ਆਪਾਂ 100 ਨੂੰ ਦੱਸਦੇ।
ਹੁਣ ਇਹ ਝੂਠ ਮਾਰਦੇ ਆ, ਆ ਪਟੇ ਜੇ ਗੱਲ ਚ ਊਂ ਹੀ ਪਾਈ ਫਿਰਦੇ ਨੇਗੇ, ਕਿਸੇ ਗੱਲੋਂ ਹੀ ਪਾਏ ਹੁੰਦੇ ਨੇ ਇਹਨਾਂ ਨੇ।
ਚੱਲ ਠੀਕ ਆ, ਕੋਈ ਨਾ ਕਹਿ ਕੇ ਦੇਖ ਲਾਂਗੇ, ਜੇ ਕਰਾ ਦਿਆ ਇੱਕ ਦੋ ਤਾਂ ਲਾਵਾਂਗੇ।
ਸਾਡੀ ਕੰਪਨੀ ਕਿਹੜਾ ਫਰਾਡ ਹੈ ਜੀ, ਆ ਤੁਹਾਡੇ ਸਾਹਮਣੇ ਅਸੀਂ ਦੋ ਜਣੇ ਬੈਠੇ ਹਾਂ।
ਹਾਂ, ਆ ਸਾਰਿਆਂ ਦੀਆਂ ਫੋਟੋਆਂ ਦਿਖਾ ਦਿਆਂਗੇ ਆਪਾਂ ਉਹਨਾਂ ਨੂੰ ਵੀ ਆਹ ਦੇਖੋ ਆਪਣੇ ਪਿੰਡ ਦੇ ਕਿੰਨੇ ਬੰਦੇ ਨੇ।
ਠੀਕ ਹੈ।
ਬਾਕੀ ਤੁਸੀਂ ਉਹਨਾਂ ਨਾਲ ਗੱਲਬਾਤ ਕਰਿਓ, ਆਪਾਂ ਉਹਨਾਂ ਦੇ ਫਾਰਮ ਭਰ ਦਾਂਗੇ, ਠੀਕ ਹੈ? ਤੇ ਜੇ ਤੁਹਾਨੂੰ ਬਾਹਲਾ ਨਾ ਉਹਨਾਂ ਨੂੰ ਯਕੀਨ ਹੋਇਆ ਤਾਂ ਆਪਾਂ ਫਾਰਮ ਸਾਰਿਆਂ ਦੇ ਦਿਖਾ ਦਾਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ।
ਚਲੋ ਹੁਣ ਅਸੀਂ ਚੱਲਦੇ ਹਾਂ।
ਆਪਣੇ ਜਵਾਕਾਂ ਵਰਗੇ ਨੇ ਇਹ, ਕੀ ਆਪਾਂ ਝੂਠ ਬੋਲਦੇ ਆ? ਕਿਸੇ ਤੇ ਯਕੀਨ ਵੀ ਕਰ ਲਿਆ ਕਰ, ਤੂੰ ਤਾਂ ਮੇਰਾ ਨਹੀਂ ਬਣਿਆ, ਇਹਨਾਂ ਦਾ ਕਿੱਥੋਂ ਬਣ ਜਾਏਗਾ?
ਕੋਈ ਨਹੀਂ, ਤੁਸੀਂ ਇੱਕ ਵਾਰੀ ਫੋਨ ਕਰ ਦਿਓ ਮੈਨੂੰ, ਮੈਂ ਆ ਜਾਊਂਗਾ ਜੀ।
ਨਾ ਨਾ, ਕੋਈ ਨਾ ਜੀ।
ਠੀਕ ਹੈ ਜੀ।
ਚੰਗਾ ਭਾਈ, ਜਿਉਂਦੇ ਵਸਦੇ ਰਹੋ।
ਚੰਗਾ।
ਸਤਿ ਸ਼੍ਰੀ ਅਕਾਲ। ਲੈ, ਦੇਖ ਲੈ ਭੋਰਾ ਕ ਕੁੜੀ ਆ, ਗਿੱਟ ਕਦੀ ਕਿੱਡੇ ਕਿੱਡੇ ਕੰਮ ਕਰਦੀ ਆ ਹਨਾ। ਮੈਂ ਤਾਂ ਨਾ ਆ 1000 ਕੁ ਰੁਪਇਆ ਗਿਣਦੀ ਗਿਣਦੀ ਭੁੱਲ ਜਾਂਦੀ ਆ।
ਮੇਰਾ ਤਾਂ ਨਾ ਦਿਲ ਜਿਹਾ ਡਰੀ ਜਾਂਦਾ ਆ। 2 ਲੱਖ ਰੁਪਇਆ ਜੋੜਨ ਵਾਸਤੇ 4 ਸਾਲ ਲੱਗੇ ਸੀ, ਮੈਂ ਭੋਲੇ ਦੇ ਵਿਆਹ ਵਾਸਤੇ ਜੋੜ ਕੇ ਰੱਖੇ ਸੀ। ਤੂੰ ਕਹੀ ਜਾਨੀ ਆ ਉਹਨਾਂ ਦੇ ਵੀ ਲਵਾ ਦੀ। ਮੇਰਾ ਤਾਂ ਦਿਲ ਜਿਹਾ ਡਰੀ ਜਾਂਦਾ ਵੀ ਜੇ ਗੱਲ ਸੱਚੀ ਹੋਈ ਹੈ ਤਾਂ ਚੰਗੀ ਗੱਲ ਆ।
ਹਜੇ ਨਾ ਤੂੰ ਤਾਂ ਉਹੀ ਮਰੂ ਮਰੂ ਕਰੀ ਜਾਨਾ ਗਾ, ਹਜੇ ਅਗਲੇ ਗੇਟ ਨਹੀਂ ਟੱਪੇ ਹੈਗੇ ਤੇ ਤੂੰ ਪਹਿਲਾਂ ਹੀ ਬਦਸ਼ਗਨੀ ਦੀਆਂ ਗੱਲਾਂ ਕਰੀ ਜਾਨਾ। ਸਕਮਾਂ ਦੀ ਸੋਚ ਵੀ ਜਦੋਂ ਦੁੱਗਣੇ ਹੋ ਕੇ ਪੈਸੇ ਘਰੇ ਆਉਣਗੇ ਤਾਂ ਆਪਾਂ ਕਿੱਥੇ ਲਾਵਾਂਗੇ?
ਚੱਲ ਠੀਕ ਆ, ਦੇਖਦੇ ਆ ਜਦੋਂ ਆ ਗਏ।
ਆਪਾਂ ਤਾਂ ਗੱਡੀ ਲਿਆਵਾਂਗੇ।
ਚੱਲ।
ਭੋਲੇ ਦਾ ਵਿਆਹ ਹੁੰਦਾ ਰਹੂਗਾ। ਜੇ ਕੋਈ ਕੰਮ ਹੋਵੇ, ਕੋਈ ਗੱਲ, ਉਹ ਕੱਪ ਫੜਾ ਦੇ, ਭੰਨ ਦੋਗੇ। ਸੁਣ ਤੇ ਇਹ ਵੀ ਲੱਖਾਂ ਨਹੀਂ। ਇੱਕ ਮੈਂ ਹੀ ਆ ਜਿਹੜੀ ਘਰ ਜੋੜੀ ਬੈਠੀ ਆ, ਤੇਰੇ ਵਰਗੇ ਤਾਂ ਕਿੱਦੇ ਦਾ ਉਜਾੜ। ਆ ਜਾ, ਨਿਕਲਿਆ, ਚੱਲੀਏ, ਲੇਟ ਹੋਈ ਜਾਂਦੇ ਆ। ਚੱਲ।
ਮੇਰੀ ਗੱਲ ਸੁਣ, ਜਾਂਦੇ ਤਾਂ ਹੈਗੇ ਆ, ਮੇਰਾ ਤਾਂ ਨਾ ਕਹਿਣ ਨੂੰ ਜੀ ਜਾ ਨਹੀਂ ਕਰਦਾ ਇਹ ਰਿਸ਼ਤੇਦਾਰਾਂ ਨੂੰ।
ਕੀ ਨੀ ਕਹਿਣ ਨੂੰ ਜੀ ਕਰਦਾ? ਜਦੋਂ ਕੋਈ ਚੱਜ ਦਾ ਕੰਮ ਕਰਨਾ ਹੁੰਦਾ, ਤੂੰ ਨੰਨੇ ਪਾਉਣੇ ਹੀ ਪਾਉਣੇ ਆ।
ਉਹ ਮੈਂ ਨੰਨਾ ਨਹੀਂ, ਮੇਰਾ ਮਨ ਜਾ ਨਹੀਂ ਮੰਨਦਾ।
ਕੁਛ ਨਹੀਂ ਹੁੰਦਾ, ਜਿਵੇਂ ਹੁਣ ਆਪਾਂ ਦੁੱਗਣੇ ਪੈਸੇ ਕਰ ਲਾਂਗੇ, ਉਵੇਂ ਮੇਰੀ ਭੈਣ ਦੁੱਗਣੇ ਕਰ ਲੂ। ਤੈਨੂੰ ਨਹੀਂ ਲੱਗਦਾ ਵੀ ਤੇਰੀ ਸਾਲੀ ਦਾ ਵੀ ਘਰ ਪੈ ਜੇ?
ਚੱਲ ਠੀਕ ਆ, ਆਇਆ।
ਹਾਂ, ਫਿਰ ਜੇ ਨਾ ਦੱਸਿਆ ਤਾਂ ਮੇਰੀ ਭੈਣ ਗੁੱਸੇ ਹੋ ਜੂ ਵੀ ਭੈਣੇ ਤੂੰ ਤਾਂ ਦੁੱਗਣੇ ਪੈਸੇ ਕਰ ਲਏ ਤੇ ਮੈਨੂੰ ਤੂੰ ਭਾਫ ਵੀ ਨਹੀਂ ਕੱਢੀ ਕਿਸੇ ਗੱਲ ਦੀ।
ਆਹੋ, ਇਹ ਵੀ ਹੁੰਦਾ, ਫਿਰ ਬੁੜੀਆਂ ਮਿਹਣੇ ਦੇਣ ਲੱਗ ਜਾਂਦੀਆਂ ਨੇ।
ਹਨਾ? ਹਾਂ, ਮੇਰੀ ਭੈਣ ਫਿਰ ਮੈਨੂੰ।
ਆ ਜਾ ਫਿਰ, ਲੇਟ ਨਾ ਹੋ ਹੁਣ।
ਚਲੋ ਚਲੋ, ਮੈਂ ਤਾਂ ਆਪ ਅੱਗ ਮਚਾਈ ਜਾਂਦੀ ਵੀ ਛੇਤੀ ਚੱਲ। ਟਾਈਮ ਨਾਲ ਹੀ ਪਹੁੰਚ ਗਏ। ਬੰਦ ਕਰ ਲੈ ਮੇਰੇ ਮਾਈਕ ਲੱਗੇ।
ਆ ਦੇਖ ਲੈ, ਘਰ ਵੀ ਵਿਚਾਰਿਆਂ ਦਾ ਖੂਹ ਬਣਿਆ ਪਿਆ, ਇਹ ਵੀ ਨਹੀਂ ਪਿਆ ਇਹਨਾਂ ਤੋਂ ਹਜੇ।
ਮੈਂ ਤਾਂ ਹੀ ਤਾਂ ਤੈਨੂੰ ਕਹਿੰਦੀ ਸੀ ਵੀ ਆਪਾਂ ਵੀ ਉਹ ਸਰਲ ਕੰਪਨੀ ਵਾਲਿਆਂ ਦਾ ਇਹਨਾਂ ਨੂੰ ਦਵਾ ਦਿੰਦੇ ਪੈਸੇ, ਵੀ ਇਹਨਾਂ ਦੇ ਵੀ ਦੁੱਗਣੇ ਹੋ ਜਾਣ, ਇਹ ਵੀ ਉੱਚਾ ਕਰਕੇ ਪਾ ਲੈਣ।
ਆਹੋ, ਚੱਲ ਦੇਖਦੇ ਆ।
ਆਜੋ।
ਉਦੋਂ ਤਾਂ ਤੂੰ ਵੀ ਆਪਦੀ ਭੈਣ ਦਾ ਰਿਸ਼ਤਾ ਕਰਾਉਣ ਲੱਗਿਆ ਕੁਛ ਨਹੀਂ ਦੇਖਿਆ।
ਦੇਖਣਾ ਤੇਰੇ ਭਾਈ ਨੂੰ ਦੇਖਦੀ ਹਾਂ, ਐ ਕਹਿਣਾ ਜਾਣ ਜਾਣ ਹੁਣ ਤੂੰ ਮਿਹਣੇ ਜੇ ਦਿਨਾ।
ਤੂੰ ਤਾਂ ਗੱਲ ਘੁਮਾ ਫਿਰਾ ਕੇ ਫੇਰ ਉੱਧਰ ਲੈ ਜਾਂਦੀ।
ਨੀ ਮੈਂ ਸਦਕੇ ਨੀ, ਮੇਰੀ ਭੈਣ ਆ ਗਈ ਨੀ, ਸੋਨੀ ਨੀ, ਹੋਰ ਠੀਕ ਰਹਿੰਦੀ ਆ?
ਲੈ ਨੀ ਮੇਰੀ ਭੈਣ ਆਈ ਐ ਨੀ। ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਹੋਰ ਆ ਹੀ ਗਏ ਹੈ ਅੱਜ, ਫਿਰ ਗੇੜਾ ਲਾ ਹੀ ਲਿਆ।
ਹੋਰ ਕੀ ਕਰਾਂ, ਕੰਮਾਂ ਧੰਦਾਂ ਚ ਨਿਕਲੇ ਨਹੀਂ ਜਾਂਦਾ ਨਾ। ਤੂੰ ਆ ਜਾ ਕਰ, ਮੈਨੂੰ ਤਾਂ ਕਹਿ ਤਾ ਆਪ ਕਿੰਨਾ ਕਾਉਣੀ ਆ ਤੂੰ।
ਉਹ ਮੈਂ ਸੋਚਿਆ ਵੀ ਚੱਲ ਗਰਮੀ ਤੋਂ ਬਾਅਦ ਜਾ ਆਉਂਗੀ, ਥੋੜੀ ਗਰਮੀ ਘਟ ਜੇ ਹਨਾ।
ਹਾਂ ਭੈਣੇ, ਤੇਰਾ ਤਾਂ ਹੁੰਦਾ ਰੰਗ ਕਾਲਾ, ਅਸੀਂ ਹੈਗੇ ਆ ਨਾ ਰੜੇ ਹੋਏ, ਆਪੇ ਭਾਵੇਂ ਧੁੱਪੇ ਫਿਰ ਗਏ ਚਾਹੇ ਛਾਵੇਂ ਫਿਰ ਗਏ, ਆ ਜਾਂਦੇ। ਮੈਂ ਤਾਂ ਵੱਡੀ ਆ, ਮੈਨੂੰ ਤਾਂ ਸਰਦਾ ਨਹੀਂ, ਮੈਂ ਤਾਂ ਆ ਜਾਂਦੀ ਆ। ਆ ਜਾ ਜੀ, ਆਪੇ ਹੀ ਬਹਿ ਜਾਣੇ, ਇਹ ਨਹੀਂ ਕਹਿੰਦੀ।
ਆਹੋ, ਇੰਨੀ ਗਰਮੀ
ਉਹ ਚੱਲ ਗੁੱਸੇ
ਹਾਂ,
ਐ ਨਹੀਂ ਵੀ।
ਉਹ ਚੱਲ ਗੁੱਸੇ ਗਿਲੇ ਛੱਡ, ਮੈਂ ਪਾਣੀ ਲੈ ਕੇ ਆਨੀ ਆ।
ਨਹੀਂ ਪਾਣੀ ਤਾਂ ਹੁਣ ਇੱਥੋਂ ਤਾਂ ਆਇਆ, ਪਾਣੀ ਨੂੰ ਕੀ ਹੈ, ਬਹਿ ਜਾ ਤੂੰ 2 ਮਿੰਟ।
ਅੱਛਾ, ਹੋਰ ਬੱਚੇ ਚੱਲੇ ਠੀਕ ਹੈ?
ਸਾਰੇ ਠੀਕ ਨੇ।
ਅੱਛਾ।
ਹਾਂ, ਹੁਣ ਜੇ ਤੂੰ ਮੇਰੇ ਦਿਓਰ ਦਾ ਵੀ ਪੁੱਛਦੀ ਆ, ਉਹ ਵੀ ਠੀਕ ਆ।
ਅੱਛਾ ਅੱਛਾ, ਠੀਕ ਹੈ।
ਹਾਂ, ਕਿਤੇ ਆਪਦੇ ਜੀਜੇ ਵਾਲੀਆਂ ਗੱਲਾਂ ਲੈ ਕੇ ਬਹਿ ਗਈ ਹੋਵੇਂ।
ਲੈ ਦੱਸ, ਕੀ ਗੱਲ ਇੰਨੀ ਭੱਖੀ ਫਿਰਦੀ ਐ?
ਪਖਾਨਾ ਤਾਂ ਕੀ ਕਰਾਂ, ਨਹੀਂ ਇੱਕੋ ਜੇ ਦੋ ਹੋ ਗਏ, ਇਹਨਾਂ ਨਾਲ ਕੱਟਣਾ ਬਥੇਰਾ ਔਖਾ।
ਅੱਛਾ, ਆ ਮੇਰੇ ਵਾਲਾ ਕਿਹੜਾ ਘੱਟ ਆ? ਆ ਮਕਾਨ ਦਾ ਕਹੀ ਇੰਨੀ ਵੀ ਮਕਾਨ ਪਾ ਲੈ, ਮਕਾਨ ਪਾ ਲੈ, ਸੁਣਦਾ ਹੀ ਨਹੀਂ ਹੈਗਾ।
ਨਹੀਂ ਉਹ ਤਾਂ ਨਹੀਂ ਸੁਣਦਾ, ਤੇ ਕਦੇ ਤੂੰ ਭੈਣ ਨੂੰ ਕਿਹਾ ਵੀ ਨਹੀਂ, ਤੇ ਭੈਣ ਨੇ ਤੇਰੀ ਤਾਂ ਵੀ ਸੁਣ ਲਈ।
ਅੱਛਾ, ਦੱਸ ਫਿਰ ਕਿਵੇਂ ਆਣਾ ਹੋ ਗਿਆ ਅੱਜ?
ਉਹ ਤੈਨੂੰ ਦੱਸਦੀ ਆ।
ਅੱਛਾ।
ਹੈ ਤਾਂ ਨਹੀਂ ਘਰੇ, ਕਿਤੇ ਮਗਰ ਹੀ ਨਾ ਪਈ ਜੇ। ਨਹੀਂ ਮੈਂ ਕਹਿੰਦੀ ਸੀਗੀ, ਅਸੀਂ ਭਰੇ ਆ ਭੈਣੇ ਸਰਲ ਕੰਪਨੀ ਚ ਪੈਸੇ।
ਅੱਛਾ।
ਨਹੀਂ ਭਾਈ, ਉਹ ਤਾਂ ਦਿੰਦੇ ਆ ਦੁੱਗਣੇ ਕਰਕੇ।
ਅੱਛਾ।
ਮੈਂ ਤਾਂ ਆਖਿਆ ਵੀ ਮੈਂ ਤਾਂ ਹੁਣ ਭਾਈ ਲਾਤਾ 2 ਲੱਖ ਰੁਪਈਆ।
ਅੱਛਾ।
ਮੇਰੇ ਤਾਂ ਆਹ 5-7 ਦਿਨਾਂ ਚ ਚੌਗਣੇ ਹੋ ਕੇ ਆ ਜਾਣਗੇ। ਕਿੰਨੇ ਕਹਿੰਦਾ ਸੀ?
ਬਹੁਤ।
ਦੁੱਗਣੇ।
ਦੁੱਗਣੇ।
ਅੱਛਾ।
15 ਦਿਨਾਂ ਬਾਅਦ।
ਹਾਂ, 2 ਲੱਖ ਦਿੱਤਾ, 4 ਲੱਖ ਆ ਜਾਊਗਾ।
ਨਾ ਇਹੋ ਜਿਹੀ ਕਿਹੜੀ ਕੰਪਨੀ ਆ?
ਸਰਲ।
ਅੱਛਾ।
ਸਰਲ ਕੰਪਨੀ ਆ, ਨਾ ਲੜਾ ਲਈ ਤੇ ਸਰਲ ਕੰਪਨੀ ਆ। ਤੇ ਤੂੰ ਐ ਕਰ, ਗੱਗੇ ਨੂੰ ਕਿਵੇਂ ਨਾ ਕਿਵੇਂ ਕਰਕੇ ਮਨਾ ਕੇ 2 ਲੱਖ ਰੁਪਇਆ ਤੂੰ ਭਰ ਦੇ।
ਅੱਛਾ।
ਮੈਨੂੰ ਪਤਾ ਹੈ, ਤੂੰ ਜੋੜ ਕੇ ਰੱਖੇ ਹੋਏ ਆ ਘਰ ਵਾਸਤੇ।
ਲੈ, ਤੈਨੂੰ ਬੜਾ ਪਤਾ ਮੇਰੇ ਪੈਸੇ ਜੋੜਿਆਂ ਦਾ ਹੈ।
ਨੇ ਬਥੇਰੀਆਂ ਜਦੋਂ ਫੋਨ ਲਾਉਣੀਆਂ, ਬਥੇਰੀਆਂ ਦੱਸਦੀਆਂ ਵੀ ਅੱਜ ਉਹਨੂੰ ਤਨਖਾਹ ਮਿਲੀ ਸੀ, ਉਹ ਚ ਮੈਂ ਇੰਨੇ ਰੱਖ ਲਏ, ਇੰਨੇ ਦਾ ਅਸੀਂ ਆਹ ਵੇਚਤਾ, ਉਹ ਤੇਰਾ ਪਲਾਟ ਜਿਹਾ ਇੱਧਰ ਸੀ, ਤੂੰ ਕਹਿੰਦੀ ਸੀ ਥੋੜਾ ਜਿਹਾ ਉਹ ਵੇਚਤਾ 1.5 ਲੱਖ ਦਾ।
ਨੀ ਭੈਣੇ, ਪਲਾਟ ਪਲੂਟ ਕਿੱਥੋਂ ਵੇਚਣਾ, ਤਾਂ ਹਾੜੀ ਦੇ ਪੈਸੇ ਰੱਖੀ ਫਿਰਦਾਗਾ।
ਅੱਛਾ, ਨਹੀਂ ਉਹ ਕਿਹੜਾ ਸੌਖੀ ਆ ਹਾੜੀ ਵੇਚਣੀ, ਮਿੱਟੀ ਨਾਲ ਮਿੱਟੀ ਹੁੰਦਾ ਬੰਦਾ। ਚਲ ਕੋਈ ਨਾ, ਫਿਰ ਉਹ ਤਾਂ ਸਕਮਾਂ ਜੀ ਦੁੱਗਣੇ ਹੋ ਕੇ ਘਰੇ ਆਉਣਗੇ। ਗੱਗਾ ਤਾਂ ਖੁਸ਼ ਹੋ ਜੂ ਨਾ।
ਅੱਛਾ।
ਤੂੰ ਗੱਗੇ ਨੂੰ ਦੱਸ ਕੇ ਪੈਸੇ ਦੇਵੇਂਗੀ ਕਿ ਚੋਰੀਆਂ ਦੇਵੇਂਗੀ?
ਨਾ ਨਾ ਭੈਣੇ, ਚੋਰੀ ਤੋਂ ਨੀ ਮੈਂ ਦਿੰਦੀ। ਇਹ ਕਿਹੜਾ ਕੋਈ 1-2 ਰੁਪਏ ਵੀ ਜਿਹੜਾ ਮੈਂ ਚੋਰੀ ਦੇ ਦਾਂ। ਇਹਨਾਂ ਨੂੰ ਆ ਜਾਂਦੇ ਖੇਤਾਂ ਤੋਂ, ਮੈਂ ਸਲਾਹ ਕਰਕੇ ਫਿਰ ਤੁਹਾਨੂੰ ਫੋਨ ਲਾਉਣੀ ਹੈ ਪਰਸੋਂ ਨੂੰ।
ਚਲ ਹਾਂ ਕਰ ਲੈ, ਘਰੇ ਗੱਲ ਕਰ ਲੈ। ਸਲਾਹ ਕਾਦੀ ਕਰਨੀ ਆ, ਉਹਨੂੰ ਮਜਬੂਰ ਕਰ, ਬੰਦੇ ਨਹੀਂ ਮੰਨਦੇ ਹੁੰਦੇ। ਆ ਤੇਰੇ ਵਾਲਾ ਬਾਈ ਕੀ ਮੰਨਦਾ ਸੀ?
ਉਹਨੂੰ ਥੋੜਾ ਬਹੁਤਾ ਲਾਲਚ ਦਊਂਗੀ, ਫੇਰ ਹੀ ਮੰਨੂਗਾ।
ਹਾਂ, ਉਹਨੂੰ ਤੂੰ ਮਨਾ ਲਈ ਤੇ ਮੈਨੂੰ ਫੋਨ ਕਰਦੀ, ਜਾਂ ਅਸੀਂ ਤੈਨੂੰ ਨੰਬਰ ਦੇ ਜਾਂਦੇ ਉਹਨਾਂ ਦਾ। ਚਲ ਤੂੰ ਤਾਂ ਕਾਹਨੂੰ, ਮੈਂ ਆਪਦੇ ਸਾਨੂੰ ਵੀ ਚਾਰ ਪੈਸੇ ਬਣਨਗੇ ਫਿਰ, ਹਨਾ? ਹਾਂ, ਅਸੀਂ ਜੇ ਗਾਹਾਂ ਮੈਂਬਰ ਬਣਾਵਾਂਗੇ, ਸਾਨੂੰ ਪੈਸੇ ਮਿਲਣਗੇ ਉਹਨਾਂ ਦੇ।
ਅੱਛਾ, ਫਿਰ ਮੈਨੂੰ ਵੀ ਮਿਲਣਗੇ ਜੇ ਮੈਂ ਬਣਾਉਂਗੀ?
ਹਾਂ, ਤੂੰ ਗਾਹਾਂ ਮੈਂਬਰ ਬਣਾਈ, ਤੈਨੂੰ ਮਿਲ ਜਾਣਗੇ।
ਕਿੰਨੇ ਕੁ ਪੈਸੇ ਬਣਦੇ ਇਹਦੇ ਚੋਂ?
20-20 ਹਜ਼ਾਰ ਇਕੱਠੇ ਹੀ ਬਣਦਾ।
ਹੈਂ?
ਦੋ ਮੈਂਬਰ ਬਣਾ ਲਾ, 20,000 ਪੱਕਾ ਵੱਟ ਤੇ। ਤੇ ਤੂੰ ਐ ਕਰੀ, ਉਹ ਕਰ ਲਾ, ਗੱਗਾ ਆਜੂ, ਉਹਦੇ ਨਾਲ ਗੱਲ ਕਰ ਲਈ, ਸਾਡੇ ਗਿਆਂ ਤੋਂ ਬਾਅਦ ਕਰੀ, ਚੰਗਾ? ਤੇ ਮੈਨੂੰ ਤਾਂ ਲੱਗਦਾ ਆਉਂਦਾ ਹਨਾ। ਤੇ ਤੂੰ ਐ ਕਰ, ਚਾਚੂ ਕਰ ਲਾ ਤੇ ਉਹਦੇ ਮੂਹਰੇ ਸਾਡੇ ਸਾਹਮਣੇ ਨਾ ਗੱਲ ਕਰੀ, ਫਿਰ ਬੋਲੂਗਾ ਮੈਂ।
ਉਹ ਨਹੀਂ ਨਹੀਂ, ਉਹ ਤਾਂ ਹੀ ਨੀ ਤੁਹਾਡੇ ਸਾਹਮਣੇ ਗੱਲ, ਤੁਹਾਡੇ ਜਾਣ ਤੋਂ ਬਾਅਦ ਕਰੂੰਗੀ, ਫਿਰ ਐਵੇਂ ਕਹੂਗਾ ਭੈਣ ਕੰਨ ਭਰ ਗਈ ਆ ਕੇ।
ਹਾਂ, ਤੂੰ ਸਾਨੂੰ ਫੋਨ ਕਰਦੀ, ਅਸੀਂ ਉਹਨਾਂ ਨੂੰ ਭੇਜ ਦਿਆਂਗੇ, ਚੰਗਾ?
ਹਾਂ, ਕੋਈ ਨਾ।
ਹੂੰ, ਹਾਂ, ਆਉਂਦਾ।
ਚਲੋ ਚਲੋ, ਮੈਂ ਚਾਹ ਪਾਣੀ ਪੀ ਕੇ ਲਿਆਉਣੀ।
ਹਾਂ ਹਾਂ ਬਾਈ, ਸਤਿ ਸ੍ਰੀ ਅਕਾਲ।